ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 12 ਗਾਵਾਂ ਸੇਲ ਲਈ ਲੈ ਕੇ ਆਏ ਜੀ। 12 ਦੀਆਂ 12 ਹੀ ਬਾਈ ਟੌਪ ਦੀਆਂ ਨੇ ਤੇ 6 ਇਹਨਾਂ ਦੇ ਵਿੱਚੋਂ ਬਾਈ ਤਾਜ਼ੀਆਂ ਸੂਈਆਂ ਵੀਆਂ ਨੇ ਤੇ 6 ਕਰਮ ਵਾਲੀਆਂ ਹਜੇ ਗੱਭਣ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਡਾਕਟਰ।
ਠੀਕ ਆ। ਨੇੜੇ ਪਿੰਡ ਬਾਈ?
ਨੇੜੇ ਆਪਾਂ ਡਾਕਟਰ ਭਦੌੜ ਸ਼ਹਿਰ ਰਹਿ ਗਿਆ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 95014 33579।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ 12 ਗਾਵਾਂ ਨੇ?
ਹਾਂ, 12 ਗਾਵਾਂ ਬਈ ਅੱਜ।
12 ਦੀਆਂ 12 ਹੀ ਟੌਪ ਆ ਹਨਾ ਬਾਈ?
ਹਾਂ ਬਈ, 12 ਦੀਆਂ 12 ਟੌਪ ਤੇ ਸਾਰੀਆਂ ਸੀਲ ਠੰਡੀਆਂ ਹੈਗੀਆਂ।
ਹਾਂ, ਇਧਰੋਂ ਜਿਹੜੀਆਂ 6 ਨੇ ਬਾਈ, ਇਹ ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਉਧਰੋਂ ਜਿਹੜੀਆਂ 6 ਨੇ ਉਹ ਤਾਜ਼ੀਆਂ ਸੂਈਆਂ।
ਤਾਜ਼ੀਆਂ ਡਾਕਟਰ, ਦੋਵਾਂ ਮਗਰ ਵੱਛੀਆਂ ਹੈਗੀਆਂ ਤੇ ਵੱਛੀਆਂ ਵੀ ਇੰਨੀਆਂ ਚੰਗੀਆਂ ਹੈਗੀਆਂ, ਕਾਹਦੀਆਂ ਗੱਲਾਂ।
ਠੀਕ ਆ। ਠੀਕ ਆ।
ਹਾਂ।
ਉਧਰੋਂ ਇੱਕ ਨੰਬਰ ਤੋਂ ਬਾਈ ਸ਼ੁਰੂ ਕਰਦੇ ਆ। ਅੱਜ ਬਾਈ ਜੀ। ਤੇ ਮੁੱਲ ਵੀਰੇ ਪਹਿਲਾਂ ਵਾਂਗੂ ਜਾਇਜ਼ ਹੋਣਗੇ?
ਮੁੱਲ ਬਈ ਜਮਾ ਜਾਇਜ਼ ਹੋਣਗੇ, ਗੱਬਣਾ ਵਹਿੜਾਂ ਦੇ ਮੁੱਲ ਇੰਨੇ ਕੁ ਜਾਇਜ਼ ਹੋਣਗੇ, ਕੋਈ ਬਾਹਲੇ ਵੱਡੇ ਭਾਅ ਨਹੀਂ ਕਰਨੇ ਡਾਕਟਰ।
ਠੀਕ ਆ। ਠੀਕ ਹੈ ਬਾਈ।
ਤੇ ਬਾਕੀ ਇੱਕ ਗੱਲ ਹੋਰ, ਆਪਣੇ ਡਾਕਟਰ ਸਾਰੀਆਂ ਵਹਿੜਾਂ ਲਿਆਂਦੀਆਂ ਵੀਆਂ, ਕੋਈ ਘਰ ਦੀ ਨਹੀਂ ਆਪਣੀ।
ਓਕੇ ਬਾਈ।
ਤੇ ਆਪਾਂ ਇਹ ਪੂਰੀ ਮੂਹਰੋਂ ਤਸੱਲੀ ਕਰਕੇ ਲਿਆਉਣੇ ਆ, ਕਿਤੋਂ ਲਿਆਣੀ ਆਪਦਾ ਅਗਲਾ ਤਸੱਲੀ ਕਰਕੇ ਲਿਆਵੇ।
ਠੀਕ ਹੈ ਜੀ।
ਆਪਣੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ ਵੀ।
ਸਹੀ ਹੈ ਬਾਈ।
ਹਾਂ।
ਕਰ ਲਈਏ ਸ਼ੁਰੂ ਬਾਈ। ਕਿਹੜਾ ਸੂਆ ਸੂਈ ਹੈ ਵੀਰੇ ਇਹ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਮੰਨ ਕੇ ਚੱਲ ਡਾਕਟਰ ਪਰਸੋਂ ਸੂਈ ਹੈਗੀ ਸ਼ਾਮ ਨੂੰ ਜਮਾ।
ਠੀਕ ਆ।
ਤੇ ਜਮਾ ਅੱਲਾ ਨਾੜੂ ਹੈਗਾ। ਤੇ ਮੰਨ ਕੇ ਚੱਲ ਪਹਿਲੇ ਸੂਏ 26 27 ਕਿਲੋ ਦੁੱਧ ਪਾਇਆ ਵਾ ਵੱਛੀ ਦਾ।
ਬੱਚਾ ਕੀ ਦੇਤਾ?
ਵੱਛਾ ਦੇਤਾ ਡਾਕਟਰ।
ਬੱਚਾ ਦੇਤਾ ਬਾਈ। ਠੀਕ ਹੈ, ਠੀਕ ਆ।
ਤੇ ਫਾਰਮ ਦੀ ਵੈੜ ਹੈਗੀ ਡਾਕਟਰ।
ਫੇਸ ਦੀ ਬਿਊਟੀ ਦੇਖੋ।
ਤੇ ਪੂਰਾ ਫੇਸ
ਕਿਆ ਬਾਤ ਆ ਬਾਈ ਬਰੀਡ।
ਤੇ ਬਾਕੀ ਡਾਕਟਰ ਵੈੜ ਚ ਬਰੀਕੀਆਂ ਬਰੂਕੀਆਂ ਤੇ ਵੈੜ ਸੀਲ ਠੰਡੀ ਤੇ ਲੇਵੇ ਦੀ ਕੁਆਲਿਟੀ ਕਾਹਦੀਆਂ ਗੱਲਾਂ ਆਈਆਂ।
ਕਿਆ ਬਾਤ ਆ।
ਤੇ ਦੁੱਧ ਡਾਕਟਰ ਕਿਹੜੇ ਹਿਸਾਬ ਨਾਲ ਵੈੜ ਰੰਗ ਢੰਗ ਆ, 30 32 ਕਿਲੋ ਦੁੱਧ ਪਾਉਣਾ ਚਾਹੀਦਾ ਹੈਗਾ।
ਅੱਛਾ, ਕਿਆ ਬਾਤ ਆ। ਠੀਕ ਆ।
ਤੇ ਆਪਣੀ ਲਿਆਂਦੀ ਵੀ ਆਪਾਂ ਨਹੀਂ ਕਹਿੰਦੇ 32 ਦੇ ਦੂ 35 ਦੇ ਦੂਗੀ, ਉਹ ਬਾਕੀ ਵਾਲੇ ਦੀ ਸੇਵਾ ਆ ਗਈ ਡਾਕਟਰ।
ਸਹੀ ਆ, ਸੇਵ ਆ ਗਈ। ਸਹੀ ਆ ਬਾਈ। ਅਡਰ ਦੇਖੋ ਬਾਈ, ਕਮਾਲ ਦਾ, ਬਹੁਤ ਸੋਹਣਾ ਅਡਰ, ਢਿੱਲ ਢੁੱਲ ਬਹੁਤ ਪਈ ਹੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਦੱਸਦਾ ਵੀ ਦੁੱਧ ਵਾਲਾ ਕਿ ਨਹੀਂ।
ਹਾਂ, ਲੇਵੇ ਦੇ ਡਿਜ਼ਾਈਨ ਡਾਕਟਰ, ਵੱਛੀ ਆਪ ਵੀ ਬਾਹਲੀ ਨਹੀਂ ਆਏ ਬਰੀਕੀ ਬਰੂਕੀ ਜਾ ਤੇ ਥਣ ਥੁਣ ਵੀ।
ਸਹੀ ਗੱਲ ਆ।
ਤੇ ਬਾਕੀ ਡਾਕਟਰ ਲੇਵਾ ਦਿਖਾਏ ਦੇਖੀ ਲੈ ਮਗਰੋਂ ਤੇ ਮੂਹਰੋਂ ਦਿਖਾਏ ਡਾਕਟਰ, ਗਿੱਠ ਡੂੜ ਗਿੱਠ ਮੂਹਰੇ ਫਿਰਦਾ ਡਾਕਟਰ।
ਮੂਹਰੋਂ ਵੀ ਲੇਵਾ ਚੈੱਕ ਕਰਵਾ ਦੇ। ਕਿਆ ਬਾਤ ਆ। ਹਾਂ, ਮੂਹਰੋਂ ਲੇਵਾ ਚੈੱਕ ਕਰ ਲਓ ਲੈ। ਕਿਆ ਬਾਤ ਆ। ਮੁੱਠੀ ਵਾਲਾ ਥਣ, ਗੁਲਾਬੀ ਥਣ, ਪੂਰਾ ਪੰਡ ਵਾਲਾ ਲੇਵਾ ਲੱਗਿਆ ਬਈ, ਫੁੱਲ ਬਰੀਕ।
ਤੇ ਬੱਚੀ ਡਾਕਟਰ ਇਧਰੋਂ ਸਾਈਡ ਤੋਂ ਡਿਜ਼ਾਈਨ ਡਿਊਨ ਦਿਖਾ ਦੇ ਕਿੰਨੇ ਚੰਗੇ ਲੱਗੇ ਹੈਗੇ, ਵੱਡੀ ਬੁੱਢੀ ਵਜਨ ਰੰਗ ਪ੍ਰਿੰਟ, ਜਾਤ ਨਸਲ ਕਿੰਨੀ ਕਹਦੇ ਓਨੀ ਚੰਗੀ ਹੈਗੀ।
ਸਹੀ ਗੱਲ ਆ। ਸਹੀ ਆ। ਓਨੀ ਕੁਆਲਿਟੀ।
ਬਾਕੀ ਡਾਕਟਰ ਸਾਈਡਾਂ ਤੋਂ ਪਸਲੀਆਂ ਪੁਸਲੀਆਂ ਵੈੜ ਦੀਆਂ ਤੇ ਪਿੰਡਾ ਵੀ ਡਾਕਟਰ ਸਲੀਨ ਵਰਗਾ ਤੇ ਬਰੀਕੀ ਬਰੂਕੀ ਵੱਛੀ ਚ ਕਿੰਨੀ ਕਹਦੇ ਓਨੀ ਹੈਗੀ।
ਫੁੱਲ ਆ ਗਈ।
ਮੰਨ ਕੇ ਚੱਲ ਡਾਕਟਰ ਵੱਛੀ ਨੂੰ ਦੁੱਧ ਆਪਾਂ 35 ਕਿਲੋ ਵੀ ਕਹਿ ਦਈਏ, ਉਹ ਵੀ ਥੋੜਾ ਹੈਗਾ। ਥਣ ਥੁਣ ਦਿਖਾਇਆ ਡਾਕਟਰ ਵੱਛੀ ਦਾ ਮੂਹਰੋਂ।
ਥਣ ਬੜਾ ਕਮਾਲ ਦਾ ਬਈ, ਲੇਵਾ ਲੂਵਾ ਬਹੁਤ ਚੰਗਾ। ਲੈ ਉਰੋਂ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਕਿਆ ਬਾਤ।
ਤੇ ਸੀਲ ਠੰਡੀ।
ਵੱਡੀ ਨਾੜ ਦੇਖ ਹਨਾ।
ਵੱਡੀ ਸੀਲ ਠੰਡੀ ਡਾਕਟਰ ਲੈ।
ਲੈ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਕਿਵੇਂ ਮਰਜ਼ੀ। ਤੇ ਬਾਕੀ ਮਿਲਕ ਵੇਨਸ।
ਫੁੱਲ ਬਰੀਡ।
ਤੇ ਡਾਕਟਰ ਐ ਨਹੀਂ ਕੱਲੀ ਵੀ ਧੱਕ ਕੇ ਖੜਾਉਣੀ ਬੁੱਲੇ ਬਾਏ ਦਿਖਾਊਗੀ। ਲੇਵੇ ਡਾਕਟਰ ਡਿਜ਼ਾਈਨ ਹੀ ਹੋਣੀ ਬੈਠਦੇ ਆਏ ਹੈਗੇ, ਦੇਖ ਲੈ।
ਸਹੀ ਗੱਲ ਆ, ਲੈ ਕਿਆ ਬਾਤ ਆ ਬਾਈ। ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਲੇਵਾ ਲੂਵਾ ਬਾਹਲਾ ਕਰਮ ਵਾਲੀ ਦਾ।
ਲੇਵਾ ਲੂਵਾ ਬਹੁਤ ਆ। ਬਾਕੀ ਡਾਕਟਰ ਵੈੜ ਦੇ ਰੰਗ ਢੰਗ, ਲੰਬੀ ਲੁੰਬੀ।
ਸਹੀ ਆ।
ਕਿੰਨੀ ਕਹਦੇ ਡਾਕਟਰ ਓਨੀ ਹੈਗੀ। ਚੀਜ਼ ਆ ਡਾਕਟਰ ਇੱਕ ਤਰ੍ਹਾਂ ਦੀ ਵੈੜ।
ਸਹੀ ਆ ਬਾਈ।
ਜਮਾ ਡਾਕਟਰ ਬਿਊਟੀ ਵੈਟੀ।
ਫੇਸ ਦੇਖ ਹਨਾ, ਛੋਟਾ ਜਿਹਾ ਫੇਸ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕਰਮ ਵਾਲੀ ਦਾ। ਤੋਰਾ ਬੜਾ ਚੰਗਾ ਲੈ।
ਤੋਰਾ ਡਾਕਟਰ ਵੈੜ ਚੰਗੀ ਵਾਲੀ ਆ, ਅੰਗ ਢੰਗ ਵੈੜ ਦੇ ਰੰਗ ਉਹ ਨਜਾਇਜ਼ ਚੰਗੇ ਲੱਗੇ ਹੈਗੇ। ਕਿੰਨੇ ਕਹਦੇ ਓਨੇ। ਕੋਈ ਡਾਕਟਰ ਕਿਸੇ ਪਾਸੋਂ ਵੈੜ ਅਸਤਰਾ ਹੀ ਨਹੀਂ ਜੀ।
ਸਹੀ ਗੱਲ ਆ।
ਤੇ ਬਾਕੀ ਕੱਦ ਕੁੱਦ ਤੇ ਵਜਨ ਬੁਜਨ ਤੇ ਤਾਹਾਂ ਤੋਂ ਕੁਆਲਿਟੀ ਕੂਲਟੀ ਵੈੜ ਦੀ ਉਹ ਨਜਾਇਜ਼ ਚੰਗੀ ਲੱਗੀ ਆ। ਤੂੰ ਲੰਬਾਈ ਚੈੱਕ ਕਰਾ ਦੀ ਡਾਕਟਰ ਵੈੜ ਦੀ।
ਕਿਆ ਬਾਤ ਆ ਬਈ। ਤੋਰਾ ਇੱਕ ਨੰਬਰ, ਲੇਵਾ ਇੱਕ ਨੰਬਰ, ਥਣ ਇੱਕ ਨੰਬਰ ਲੱਗਿਆ, ਕੱਦ ਵੀ ਚੰਗਾ, ਬਰੀਡ ਇੱਕ ਨੰਬਰ ਆ।
ਤੁਰੀ ਜਾਣ ਦੇ।
ਬਾਕੀ ਚਮਕ ਵਾਲੀ ਆ, ਪਲੀ ਵੀ ਚੰਗੀ ਆ ਕਹਿੰਦੇ ਬਈ।
ਬਾਕੀ ਡਾਕਟਰ ਵਜਨ ਬਹੁਤ ਹੈਗਾ।
ਸਹੀ ਆ।
ਤੇ ਬਾਕੀ ਡਾਕਟਰ ਉਹ ਕਹਿੰਦੇ ਦੰਦਾਂ 'ਚ ਹੀ ਹੈਗੀ, ਆਪਾਂ ਦੰਦ ਪੱਟੇ ਨਹੀਂ ਗਏ ਹਜੇ। ਐਵੇਂ ਕੀ ਅੱਗੇ।
ਠੀਕ ਆ।
ਤੇ ਕੱਦ ਦਿਖਾਇਆ ਡਾਕਟਰ, ਮੈਂ ਇੱਧਰ ਖੜ ਕੇ ਦਿਖਾਉਣਾ ਹੈਗਾ।
ਲੈ।
ਹਾਈਟ ਕਿੰਨੀ ਆ ਵੈੜ ਦੀ, ਲੈ।
ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕਿਆ ਬਾਤ ਆ, ਬਰੀਡ ਫੁੱਲ ਆਣਾ। ਮੁੱਲ ਜਾਇਜ਼ ਹੂ?
ਇੱਕ ਤਰ੍ਹਾਂ ਡਾਕਟਰ ਡਾਇਮੰਡ ਪੀਸ ਆ ਵੈੜ।
ਸਹੀ ਆ, ਮੁੱਲ ਜਾਇਜ਼ ਹੂ ਮੁੱਲ?
ਮੁੱਲ ਡਾਕਟਰ ਕੋਈ ਲੱਖ ਸਵਾ ਲੱਖ ਨਹੀਂ ਕਰਨਾ, ਉਹ ਨਜਾਇਜ਼ ਜਾਇਜ਼ ਭਾਅ ਕਰਨਾ, ਕਿੰਨਾ ਕਹਦੇ ਉਹਨਾਂ।
ਠੀਕ ਆ ਬਾਈ।
ਤੇ ਕੁਆਲਿਟੀ ਡਾਕਟਰ ਫੇਸ ਫੂਸ ਦਿਖਾਏ ਡਾਕਟਰ ਵੈੜ ਦੀ ਤੋਂ ਖੜਨੀ ਖੁੜਨੀ।
ਸਹੀ ਆ ਬਾਈ।
ਤੇ ਲੰਬੀ ਲੰਬੀ ਕਿੰਨੀ ਆ।
ਧਾਰਾਂ ਮਾਰਦੇ ਬਾਈ। ਬਾਕੀ ਠੰਡੀ ਠੁੰਡੀ ਫੁੱਲ ਆ ਹੈ।
ਬਾਕੀ ਡਾਕਟਰ ਸੀਲ ਠੰਡੀ ਦੇਖੀ ਲੈ।
ਜਿਵੇਂ ਮਰਜ਼ੀ ਬਹਿ ਜਾਣਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਦੇਖ ਡਾਕਟਰ ਚਵਾਈ ਚੈੱਕ ਕਰਾ ਦੇ ਵੈੜ ਦੀ।
ਨਿਬੜਦੀ ਆ ਦਵਾਈ ਤਾਂ ਹਨਾ।
ਦੇ ਡਾਕਟਰ।
ਲੈ ਆਏ ਵਰਦੀ ਆ ਬਈ ਗੰਨੇ।
ਗੰਨੇ ਵਾਂਗੂ ਵਰਦੀ ਆ ਡਾਕਟਰ, ਬਾਲਟੀ ਦੇਖੀ ਤਾਹਾਂ ਨੂੰ ਆਉਂਦੀ ਆ।
ਭੱਜੀ ਆਉਂਦੀ ਆ ਬਈ ਹਨਾ।
ਦੇਖ ਲਾ ਕਿੰਨੀਆਂ ਕੁ ਧਾਰਾਂ ਮਾਰਿਆ ਤੇ ਮੈਂ ਲੱਗਣਾ ਚਵਾਈ ਚੈੱਕ ਕਰਾ ਦੇ ਵੈੜ ਦੀ।
ਹਾਂ। ਮਗਰਲੇ ਥਾਂ ਚਵਾਈ ਲੈ ਬਈ ਚੋਣ ਤਾਂ ਕਰਮ ਵਾਲੀ ਦਾ ਇੱਕ ਨੰਬਰ ਆ, ਕਾਹਨੂੰ ਗੱਲਾਂ ਕਰਦਾ ਬਈ। ਬਾਕੀ ਥਾਣੀ
ਦੋ ਡਾਕਟਰ ਨੂੰ 30 32 ਕਿਲੋ ਪਾਉਣਾ ਹੈਗਾ। ਚਵਾਈ ਵੀ ਡਾਕਟਰ ਹੱਥੀਂ ਕਰ ਲੈ, ਮਸ਼ੀਨ ਨਾਲ ਕਰ ਲੈ। ਤੇ ਥਣ ਦਿਖਾਇਆ ਡਾਕਟਰ, ਮੁੱਠੀ ਮੁੱਠੀ ਦਾ ਥਣ ਲੱਗਿਆ ਹੈਗਾ।
ਸਹੀ ਆ।
ਤੇ ਧਾਰਾਂ ਦੇਖ ਡਾਕਟਰ ਕਿੰਨੀਆਂ ਕੁ ਮਾਰਿਆ, 2 2.5 ਕਿਲੋ ਦੁੱਧ ਮਾਰਿਆ ਕੱਢ ਕੇ। ਤੇ ਆ ਖੜੀ ਆ ਡਾਕਟਰ, ਕਹਿਣਾ ਕਰਨਾ ਜਮੇ ਨੀ ਕੁਛ, ਬੱਚਾ ਵੀ ਨਹੀਂ ਛੱਡਿਆ ਡਾਕਟਰ।
ਠੀਕ ਆ।
ਹਾਂ, ਸੀਲ ਠੰਡੀ ਤਾਂ ਇੰਨੀ ਕੁ ਹੈਗੀ।
ਠੀਕ ਆ।
ਉੱਠ ਕੇ ਭਾਵੇਂ ਇੱਧਰ ਦੀ ਬਹਿ ਜਾ ਡਾਕਟਰ, ਲੈ।
ਠੀਕ ਆ।
ਲੈ।
ਲੇਵਾ ਲੂਵਾ ਬਹੁਤ ਚੰਗਾ ਹੈ ਨਾ?
ਲੇਵਾ ਲੂਵਾ ਡਾਕਟਰ ਦਿਖਾ ਦੇ ਲੈ, ਹੁਣ ਬੈੜ ਨੇ ਪਸਮਾ ਸਿੱਟਿਆ ਹੈਗਾ। ਕੁਆਲਿਟੀ ਦੇ ਲੇਵੇ ਦੀ ਤਿਆਰ ਕਰੀ ਬੈੜ ਨੇ।
ਕਿਆ ਬਾਤ ਹੈ ਬਾਈ, ਬਹੁਤ ਸੋਹਣਾ ਅਡਰ। ਬਾਕੀ ਬਰੀਡ ਇੱਕ
ਕਿੰਨੀ ਸਿਫਤ ਕਰ ਲੈ ਡਾਕਟਰ ਬੈੜ ਦੀ, ਉਨੀ ਥੋੜੀ ਹੈਗੀ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਤੜਕੇ ਡਾਕਟਰ 6 ਵਜੇ ਸੂਈ ਸੀਗੀ।
ਠੀਕ ਹੈ।
ਜੇਰ ਆ ਪਈ ਆ ਬੱਠਲ 'ਚ।
ਜੇਰ ਇੱਧਰ ਬਾਈ ਰੱਖੀ ਬੈਠਾ ਬੱਠਲ 'ਚ। ਬੱਚਾ ਕੀ ਆ?
ਬੱਚਾ ਇਹਨੇ ਦਿੱਤਾ ਡਾਕਟਰ।
ਬੱਚਾ ਦੇਤਾ। ਨਾੜਾਂ ਨੂੜਾਂ ਬੜੀਆਂ ਚੰਗੀਆਂ ਨਾ।
ਨਾੜਾਂ ਨੂੜਾਂ ਤੇ ਡਾਕਟਰ ਮੂੰਹ ਮਾਰ ਲੇਵਾ ਦਿਖਾ ਬੈੜ ਦਾ ਕਿੰਨਾ ਹੈਗਾ।
ਇੱਕ ਨੰਬਰ ਲੇਵਾ, ਥਣ ਹੀ ਬਾਹਲਾ ਚੰਗਾ ਲੱਗਿਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਰੀਡ।
ਤੇ ਸੀਲ ਠੰਡੀ ਡਾਕਟਰ ਲੈ। ਕਿਵੇਂ ਮਰਜੀ ਬੈਠਾ ਰਹੇ, ਕਹਿਣਾ ਕਰਨਾ ਜਮੇ ਨਹੀਂ ਕਰਮ ਵਾਲੀਆਂ ਨੇ ਕੁਛ। ਤੇ ਥਣ ਥੁਣ ਡਾਕਟਰ, ਨਾੜਾਂ ਨੂੜਾਂ ਤੇ ਬਾਹਲੀਆਂ ਨਜਾਇਜ਼ ਚੰਗੀਆਂ ਲੱਗੀਆਂ ਨੇ ਬੈੜ ਨੂੰ।
ਕਿਆ ਬਾਤ ਆ ਬਾਈ।
ਤੇ ਪਿੱਛੋਂ ਲੇਵੇ ਦੀ ਕੁਆਲਿਟੀ ਦਿਖਾਏ ਡਾਕਟਰ।
ਸ਼ਾਨ ਤੋਂ ਲੇਵਾ ਚੈੱਕ ਕਰਵਾਉਂਦੇ, ਠੰਡੀ ਸੀਲ ਫੁੱਲ ਆ। ਕਿੰਨਾ ਦੁੱਧ ਦੇ ਦੂ ਬਾਈ
ਦੋ ਡਾਕਟਰਾਂ ਦੇ 21-22 ਕਿਲੋ ਚੋਇਆ ਵਾਗਾ ਪਹਿਲੇ ਸੂਏ।
ਸਹੀ ਗੱਲ ਹੈ।
ਤੇ ਮੰਨ ਕੇ ਚੱਲ ਦੁੱਧ 24-25 ਕਿਲੋ ਦੁੱਧ ਪਾਉਣਾ ਚਾਹੀਦਾ ਬੈੜ ਨੂੰ।
ਠੀਕ ਹੈ।
ਫੇਸ ਫੂਸ, ਢਾਂਚਾ ਢੂੰਚਾ ਤੇ ਬੈੜ ਦੀ ਲੰਬਾਈ ਲੰਬੂਈ ਪੂਰੀ ਫੁੱਲ ਆ ਡਾਕਟਰ, ਕਿੰਨੀ ਕਹਿ ਦੇ।
ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਦੀ ਬਾਈ ਰੱਖੀ ਬੈਠਾ, ਫੇਸ ਫੂਸ ਬੜਾ ਚੰਗਾ।
ਤੇ ਬਾਕੀ ਡਾਕਟਰ ਵੱਡੀ ਬੁੱਢੀ ਦਿਖਾ ਦੇ ਵੱਛੀ।
ਹਾਂ, ਲੰਮੀ ਲੰਮੀ, ਕੱਦ ਫੁੱਲ ਆ ਕਿ ਨਹੀਂ?
ਤੇ ਲੇਵੇ ਦੀ ਕੁਆਲਿਟੀ ਤੁਰਦੀ ਚੈੱਕ ਕਰੇ, ਲੱਤਾਂ ਖੋਲ ਖੋਲ ਤੁਰਦੀ ਆ। ਕਹਿੰਦੀ ਆ ਵੀ ਲੇਵਾ ਲੱਗਿਆ ਵਾ ਮੈਨੂੰ।
ਸਹੀ ਗੱਲ ਆ ਬਾਈ, ਬਾਹਲੀ ਚੰਗੀ ਬਰੀਡ ਆ ਕਿ ਨਹੀਂ?
ਬਾਹਲਾ ਨਜਾਇਜ਼ ਚੰਗੀ ਆ ਡਾਕਟਰ। ਤੇ ਬਾਕੀ ਲੇਵੇ ਦੀ ਕੁਆਲਿਟੀ ਬਾਕੀ ਡਾਕਟਰ ਤੜਕੇ ਚੋਤੀਆਂ ਵਹਿੜਾਂ, ਨਾ ਚੋਣੀਆਂ ਹੁੰਦੀਆਂ, ਬਹਿੰਦੀਆਂ ਨਹੀਂ ਸੀਗੀਆਂ, ਐ ਫਸੀਆਂ ਫਿਰਦੀਆਂ ਡਾਕਟਰ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਚਾਰੂ ਚੂਰੂ ਬਹੁਤ ਹੈਗੀ, ਪਸਲੀਆਂ ਪੁਸਲੀਆਂ ਇਹ ਵੀ ਦਿਖਾਏ ਡਾਕਟਰ, ਐ ਦੀਂਦੀਆਂ ਆਈਆਂ ਵੱਛੀ ਦੀਆਂ।
ਸਹੀ ਗੱਲ ਆ, ਬਰੀਕ ਬਾਹਲੀ ਆ ਹਨਾ।
ਬਰੀਕੀ ਆ ਡਾਕਟਰ, ਬਾਕੀ ਲੇਵੇ ਦੀ ਫਿਟਨੈਸ ਬਹੁਤ ਨਜਾਇਜ਼ ਚੰਗੀ ਲੱਗੀ ਆ ਵਹਿੜ ਨੂੰ।
ਬਾਕੀ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਮੁੱਲ ਹੋਊਗਾ ਫੋਨ ਤੇ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਦੇ ਡਾਕਟਰ ਬੈੜ ਦਾ ਲੇਵਾ।
ਰੱਖਾਂਗੇ, ਲੇਵਾ ਨੇੜ ਤੋਂ ਚੈੱਕ ਕਰ ਲਓ।
ਇਹ ਡਾਕਟਰ ਅਗਲੇ ਢਿੱਲਾ ਢੁੱਲਾ ਨਾ ਹੱਥ ਨੂੰ ਵੱਛੀ ਨੇ ਕੱਢੀਆਂ ਦੱਸੂਗੀ। ਤੇ ਬਾਕੀ ਡਾਕਟਰ ਕੱਦ ਦਾ ਅੰਦਾਜ਼ਾ ਲਵਾ ਦੇ ਬਾਈਆਂ ਨੂੰ ਵੀ ਕਿੰਨਾ ਵਹਿੜ ਦਾ।
ਸਹੀ ਆ ਬਾਈ।
ਪੂਰੀ ਡਾਕਟਰ ਵੱਛੀ ਇਹ ਵੀ ਦੰਦਾਂ 'ਚ ਹੀ ਆ ਜੇ।
6 ਫੁੱਟ ਕੱਦ ਆ ਬਾਈ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ। ਨਾੜਾਂ ਨੂੜਾਂ ਬਾਈ, ਲੇਵਾ ਬਾਹਲਾ ਚੰਗਾ।
ਬਾਕੀ ਡਾਕਟਰ ਸੀਲ ਠੰਡੀ ਲੈ। ਬੱਚਾ ਇਹਦੇ ਵੀ ਨਹੀਂ ਛੱਡਣ ਦੀ ਲੋੜ ਡਾਕਟਰ।
ਚਵਾਈ ਬੜੀ ਚੰਗੀ ਆ ਨਾ, ਖੜਕਾ ਸੁਣਦਾ ਚਵਾਈ ਦਾ ਤਾਂ। ਚੰਗੀ ਚਵਾਈ ਆ ਹਨਾ।
ਚਵਾਈ ਦੇ ਡਾਕਟਰ ਬੌਲਾ ਨਾਲੇ ਹਜੇ।
ਕਿਆ ਬਾਤ ਹੈ ਯਾਰ।
ਚਵਾਈ ਦਾ ਡਾਕਟਰ ਕੋਈ ਵਹਿੜ ਮਾੜੀ ਨਹੀਂ। ਥਣਾਂ ਨਾਲ ਹੱਥ ਵੀ ਨਾ ਲਾਵੇ।
ਠੀਕ ਆ।
ਤੇ ਮੰਨ ਕੇ ਗਾਰੰਟੀ ਹੋਊਗੀ, ਕਿਹੜੀ ਗੱਲ ਆਪਾਂ ਕਹਿਤੀ।
ਠੀਕ ਹੈ ਬਾਈ।
ਤੇ ਮੰਨ ਕੇ ਚੱਲ ਆ ਦੇਖ ਲੈ ਕੋਈ ਭੂਰ ਸਰਲਾ ਵਹਿੜਾਂ ਦੇ। ਚਵਾਈ ਦੇਖੀ ਲੈ।
ਜਮਾ ਬੌਲਾ ਯਾਰ, ਕਿ ਨਹੀਂ?
ਜਮਾ ਡਾਕਟਰ ਖੱਟਾ
ਜਮਾ ਬੌਲਾ ਬਾਈ ਲੈ। ਚੋਣ ਚਵਾ ਇੱਕ ਨੰਬਰ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਚਵਾਈ ਆ ਬਾਈ। ਬਾਕੀ ਥਣ ਹੀ ਦੱਸਦਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਫੁੱਲ ਬਰੀਡ।
ਪਸਮਾ ਕਰਾ ਦੇਖੀ ਇਹਦਾ ਥਣ ਕਿੰਨਾ ਚੰਗਾ ਕੱਢਿਆ ਵਹਿੜ ਨੇ।
ਲੈ ਬਾਈ, ਨੇੜ ਤੋਂ ਚੈੱਕ ਕਰ ਲਓ। ਬਾਕੀ ਬਾਹਲਾ ਮੁੱਲ ਨਹੀਂ ਜਮਾ ਜਾਇਜ਼ ਹੋਊਗਾ, ਖਿੱਚ ਕੇ ਮੁੱਲ ਰੱਖਾਂਗੇ ਬਾਈ।
ਤੇ ਲੰਬਾਈ ਲੰਬੂਈ ਦਿਖਾਏ ਡਾਕਟਰ ਵੱਛੀ ਦੀ।
ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ ਆ ਬਾਈ।
ਤੇ ਜੇਰ ਜੂਰ ਡਾਕਟਰ ਕੰਪਲੀਟ ਆ ਸਾਰੀਆਂ ਵਹਿੜਾਂ ਦੀ।
ਸਹੀ ਆ ਬਾਈ।
ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਪਰਸੋਂ ਹੀ ਇਹ ਸੂਈ ਹੈਗੀ।
ਠੀਕ ਆ।
ਤੇ ਲੇਵਾ ਇਹਦਾ ਵੀ ਦਿਖਾਏ ਡਾਕਟਰ, ਕਿੰਨਾ ਚੰਗਾ ਲੱਗਿਆ ਹੈਗਾ।
ਬਹੁਤ ਸੋਹਣਾ ਅਡਰ ਬਾਈ, ਫੀਟਿੰਗ ਵਾਲਾ ਲੇਵਾ। ਲੈ ਥਣ ਥੁਣ ਬੜਾ ਚੰਗਾ ਲੱਗਿਆ ਨਾ ਕਰਮ ਵਾਲੀ।
ਬਾਕੀ ਜਿਹੜਾ ਥਣ ਥੁਣ ਤੇ ਵੈੜ ਦੇ ਅੰਗ ਰੰਗ ਢੰਗ ਬੜੇ ਨਜਾਇਜ਼ ਚੰਗੇ ਲੱਗੇ ਹੋਏ ਆ।
ਸਹੀ ਹੈ। ਬੱਚਾ ਕੀ ਦੇਤਾ ਇਹਨੇ?
ਇਹਦੇ ਮਗਰ ਵੀ ਡਾਕਟਰ ਬੱਚਾ ਹੈਗਾ।
ਬੱਚਾ ਦੇਤਾ, ਠੀਕ ਆ।
ਹਾਂ, ਤੇ ਬਾਕੀ ਡਾਕਟਰ ਸੀਲ ਠੰਡੀ ਵੈੜ ਇਹ ਵੀ, ਕਿੰਨੀ ਕਹਿ ਦੇ, ਤੇ ਬਾਕੀ ਡਾਕਟਰ ਸੀਲ ਠੰਡੀ ਕਿੰਨੀ ਕਹਿ ਦੇ ਓਨੀ ਹੈਗੀ, ਦੇਖੀ।
ਲੇਵਾ ਲੂਵਾ ਬੜਾ
ਬਾਕੀ ਲੇਵੇ ਦੇ ਥਣ ਦੀ ਕੁਆਲਿਟੀ ਡਾਕਟਰ ਵੈੜ ਦੀ ਇਹ ਕਿੰਨੀ ਚੰਗਾ ਲੱਗਿਆ ਥਣ ਥੁਣ।
ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਥਣ।
ਗਿੱਠ ਡੂਢ ਗਿੱਠ ਲੇਵਾ ਡਾਕਟਰ ਮੂਹਰੇ ਫਿਰਦਾ।
ਸਹੀ ਗੱਲ।
ਪੂਰਾ ਮਗਰ ਮੋਰ ਲੇਵਾਗਾ। ਕਿੰਨਾ ਕਹਦੇ ਓਨਾ ਦਿਖਾਈ ਮਗਰੋਂ। ਦੇਖ ਕਿੰਨੀ ਚੰਗੀ ਫਿਟਿੰਗ ਹੈਗੀ ਅਡਰ ਦੀ।
ਸਹੀ ਗੱਲ ਆ ਬਾਈ, ਫਿਟਿੰਗ ਬੜੀ
ਬਹੁਤ ਨਜਾਇਜ਼ ਲੇਵਾ ਤੇ ਡਾਕਟਰ ਰੰਗ ਢੰਗ ਤੇ ਪ੍ਰਿੰਟ ਦੇਖ, ਡਾਕਟਰ ਦੀ ਡਿਮਾਂਡ ਵੀ ਬਹੁਤ ਆ ਬਾਕੀ ਕਲਰ ਦੀ।
ਸਹੀ ਗੱਲ ਆ ਬਾਈ। ਖੋਲੀ ਬਾਈ, ਤੋਰ ਕੇ ਦਿਖਾਈ।
ਤੇ ਵਜਨ ਵੁਜਨ ਇਹਦਾ ਵੀ ਚੈੱਕ ਕਰਾਇਆ ਡਾਕਟਰ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਇਹ ਡਾਕਟਰ 24-25 ਕਿਲੋ ਉਹਨਾਂ ਨੇ ਮਾਲਕਾਂ ਨੇ ਪਹਿਲੇ ਸੂਏ ਚੋਇਆ ਦੱਸਿਆ ਹੈਗਾ। ਆਪਾਂ ਨਹੀਂ ਕਹਿੰਦੇ ਕਿੰਨਾ ਦੇ ਦੂ, ਬਾਕੀ ਅਗਲੇ ਦੀ ਸੇਵਾ ਹੈਗੀ।
ਸਹੀ ਆ ਬਾਈ।
ਕਿਵੇਂ ਡਾਕਟਰ ਵੈੜ ਹੈਗੀ, 24-25 ਕਿਲੋ ਦੁੱਧ ਵੈੜ ਨੂੰ ਬਾਹਲਾ ਨਹੀਂ।
ਬਰੀਡ ਬਾਹਲੀ ਆ ਯਾਰ ਹਨਾ।
ਬਰੀਡ ਵੀ ਬਾਹਲੀ ਆ।
ਬੜਾ ਚੰਗਾ ਕਰਮ ਵਾਲੀ ਦੇ ਪ੍ਰਿੰਟ ਦੀ ਮੰਗ ਬਹੁਤ ਆ ਬਾਈ।
ਤੇ ਪ੍ਰਿੰਟ ਵੀ ਡਾਕਟਰ ਆਪ ਵੀ ਵੈੜ ਦਾ ਲੇਵਾ ਲੂਵਾ ਬਹੁਤ ਨਜਾਇਜ਼ ਚੰਗਾ ਲੱਗਿਆ ਵੈੜ ਨੂੰ।
ਸਹੀ ਗੱਲ ਆ।
ਕਿੰਨਾ ਕਹਦੇ।
ਸਹੀ ਆ।
ਤੇ ਬਾਕੀ ਸਫਾਈਆਂ ਸਫੂਆਂ ਬਹੁਤ ਆ ਡਾਕਟਰ ਵੈੜ ਚ।
ਸਹੀ ਗੱਲ ਆ ਬਾਈ। ਫੇਸ, ਬਰੀਡ, ਥਣ ਇੱਕ ਨੰਬਰ ਲੱਗਿਆ।
ਡਾਕਟਰ ਪ੍ਰਿੰਟ ਪ੍ਰਿੰਟ ਚੈੱਕ ਕਰਾ ਦੇ ਵੈੜ ਦਾ।
ਕਿਆ ਬਾਤ।
ਕਿੰਨਾ ਚੰਗਾ ਲੱਗਿਆ।
ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ।
ਬਾਹਲਾ ਤਾਂ ਮੁੱਲ ਹੀ ਨਹੀਂ ਕਰਨਾ ਆਪਾਂ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ ਬਈ। ਵੈੜ ਚੰਗੀ ਆ, ਸੂਈ ਸਵਾਈ ਆ, ਥਣ ਥੁਣ ਬਹੁਤ ਚੰਗਾ। ਕੱਦ ਦਾ ਅੰਦਾਜ਼ਾ ਲਵਾ ਦੇ ਬਾਈ।
ਕੱਦ ਦਾ ਅੰਦਾਜ਼ਾ ਆਪਾਂ ਡਾਕਟਰ ਦੇਖ ਲੈ ਡਾਕਟਰ ਕਿੰਨਾ ਕੱਦ ਵਜਨ ਆ ਵੈੜ ਦਾ।
ਜ਼ਰੂਰ ਲਵਾ ਦਿੰਦੇ ਆ। ਖੜਾ 6 ਫੁੱਟ ਕੱਦ ਆ, ਉਸ ਹਿਸਾਬ ਨਾਲ ਲੇਵਾ ਲੂਵਾ ਬੜਾ ਚੰਗਾ ਹੈ ਨਾ।
ਲੇਵਾ ਲੂਵਾ ਡਾਕਟਰ ਕੱਦ ਵਜਨ, ਕਿਉਂ ਵੀ ਡਾਕਟਰ ਦੇਖੀ ਸਲੀਨ ਵਰਗੀ ਪਈ ਆ, ਪੂਰਾ ਫੁੱਲ ਵਜਨ ਹੈਗਾ।
ਸਹੀ ਆ।
ਤੇ ਚਮਕ ਚਮਕ ਥਣ ਥੁਣ, ਚਵਾਈ ਆ ਇਹਦੀ ਵੀ ਕਰਕੇ ਦਿਖਾਉਣੇ ਹੈਗੇ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ ਬਾਈ। ਮਾਰ ਦੇ ਵੀਰੇ। ਠੰਡੀ ਬਹੁਤ ਆ ਹਨਾ।
ਬਾਕੀ ਡਾਕਟਰ ਦੇਖ ਲੈ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਇਹਦੇ ਵੀ ਨਾ ਛੱਡ।
ਚਵਾਈ ਬੜੀ ਚੰਗੀ ਆ ਨਾ।
ਚਵਾਈ ਦਾ ਡਾਕਟਰ ਸਾਰੀਆਂ ਬੜਾ ਨੈਟ ਆ ਜਾਣਾ।
ਖੜਕਾ ਸੁਣਦਾ ਯਾਰ ਚਵਾਈ ਦਾ ਤਾਂ ਨਾ ਪੂਰੀ।
ਇੱਕ ਨੰਬਰ ਆ ਡਾਕਟਰ ਚਵਾਈ।
ਇੱਕ ਨੰਬਰ ਚਵਾਈ ਆ, ਲੈ ਜੀ ਲੱਗਦਾ ਹਨਾ।
ਜੀ ਲੱਗਦਾ ਡਾਕਟਰ ਚੋਣਿਆਂ ਦਾ।
ਚੱਕਰ ਹੀ ਨਹੀਂ ਆ। ਠੰਡੀ ਸੀਲ ਫੁੱਲ ਆ ਬਾਈ।
ਬਾਹਲੀ ਨਿਆਇ ਸੀਲ ਠੰਡੀ ਆ ਡਾਕਟਰ। ਲੈ।
ਕਿਆ ਬਾਤ ਆ। ਬਾਕੀ ਦੁੱਧ ਦੇਖੋ ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ ਨੇ ਤੇ ਬਾਕੀ ਹਾਂ, ਨਿਬੜਦੀ ਆ ਚਵਾਈ।
ਬਾਹਰ ਡਾਕਟਰ ਤਾਹਾਂ ਨੂੰ ਆਉਂਦੀ ਹੈ।
ਬਾਕੀ ਲੇਵਾ ਲੂਵਾ ਕਰਮਾਈ ਦਾ ਬਹੁਤ ਚੰਗਾ, ਥਣ ਨੇੜ ਤੋਂ ਚੈੱਕ ਕਰ ਲਓ ਪੂਰੀ ਵਿੱਚ।
ਤੇ ਨਾੜਾ ਨੂੜਾ ਡਾਕਟਰ ਵੈੜ ਦਾ ਲੇਵਾ ਮੂਹਰੇ ਐ ਫਿਰਦਾ ਗਿੱਠ ਡੂਢ ਗਿੱਠ। ਤੇ ਬਹੁਤ ਨਜਾਇਜ਼ ਚੰਗਾ ਲੇਵਾ ਥਣ ਲੱਗਿਆ, ਪ੍ਰਿੰਟ ਪ੍ਰੁੰਟ ਪਿੱਛੋਂ ਪਿੱਛੋਂ ਲੇਵਾ ਦਿਖਾਇਆ ਡਾਕਟਰ ਵੈੜ ਦਾ।
ਠੀਕ ਆ। ਮੁੱਲ ਬਾਈ ਜਾਇਜ਼ ਹੀ ਹੋਊ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਬਾਹਲੇ ਕਰਨੇ ਨਹੀਂਗੇ।
ਠੀਕ ਆ ਬਾਈ। ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਐਰ ਸ਼ਹਿਰ।
ਐਰ ਸ਼ਹਿਰ। ਕਦੋਂ ਸੂਈ ਆ?
ਇਹਨੂੰ ਡਾਕਟਰ ਚੌਥਾ ਪੰਜਵਾਂ ਦਿਨ ਆ, ਬੱਚਾ ਹੀ ਵੱਛੀ ਹੈਗੀ।
ਵੱਛੀ ਆ ਹੈ।
ਦੇ ਡਾਕਟਰ ਕੁਆਲਿਟੀ ਬੱਚੇ ਦੀ।
ਚੰਗੀ ਆ ਨਾ, ਕੱਦ ਹੀ ਬਹੁਤ ਆ ਯਾਰ ਵੱਛੀ ਦਾ।
ਬਾਹਲਾ ਡਾਕਟਰ ਨਜਾਇਜ਼ ਚੰਗਾ ਬੱਚਾ ਹੈਗਾ।
ਦੇਖ ਲੈ ਕਿੰਨੀ ਵੱਡੀ ਬੁੱਢੀ। ਤੇ ਗਾਂ ਦਾ ਕੱਦ ਵੱਡਾ ਕਰਕੇ ਜਿਹੜਾ ਬੱਚੇ ਦੇ ਬਹੁਤ ਕੱਦ ਕੁੱਦ ਹੈਗਾ।
ਸਹੀ ਗੱਲ।
ਤੇ ਗਾਂ ਦਾ ਵੀ ਡਾਕਟਰ ਫੁੱਲ ਸਾਈਜ਼ ਹੈਗਾ।
ਬਾਕੀ ਇਹ ਬਰੀਡ ਮਿਲਦੀ ਬਹੁਤ ਘੱਟ ਹੈ।
ਮਿਲਦੀ ਡਾਕਟਰ ਜਮਾ ਰੀਜਨਲ ਆ ਗਈ ਡਾਕਟਰ, ਐ ਨੀ ਕੋਈ ਵਿੱਚ।
ਐਰ ਸ਼ਹਿਰ
ਲੇਵਾ ਦਿਖਾ ਡਾਕਟਰ ਵੱਛੀ ਥੱਲੇ।
ਪੂਰਾ ਪੰਡ ਵਾਲਾ ਲੇਵਾ ਲੱਗਿਆ, ਥਣ ਹੀ ਬੜਾ ਚੰਗਾ ਬਈ, ਗੁਲਾਬੀ ਥਣ, ਪਛਾਂ ਤੋਂ ਲੇਵਾ ਚੈੱਕ।
ਐ ਕਹਿੰਦੇ ਡਾਕਟਰ ਵੱਛੀ ਵੀ ਲੇਵਾ ਮੈਨੂੰ ਹੀ ਲੱਗਿਆ ਹੈਗਾ। ਦੇ ਡਾਕਟਰ ਸਫਾਈ ਸਫੂਈ ਲੇਵੇ ਦੀ।
ਸਹੀ ਗੱਲ।
ਕਾਹਦੀਆਂ ਗੱਲਾਂ ਹੈਗੀਆਂ। ਤੇ ਮਗਰ ਮੁਗਰ ਨੂੰ ਤੇ ਥਣ ਥੁਣ। ਤੇ ਇਧਰੋਂ ਦਿਖਾਇਆ ਡਾਕਟਰ, ਪੁੱਠੇ ਪਾਸੇ ਹੀ ਬਹਿ ਜਾ, ਸਿੱਧੇ ਪਾਸੇ ਤਾਂ ਬੈਠਣਾ ਹੀ ਬੈਠਣਾ ਹੈਗਾ।
ਸਹੀ ਗੱਲ। ਠੰਡੀ ਇੰਨੀ ਕਾ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ।
ਤੇ ਲੇਵਾ ਦੇਖੋ ਮੂਹਰੋਂ।
ਥਣ ਦੇਖ ਡਾਕਟਰ ਲੈ।
ਕਿਆ ਬਾਤ ਆ।
ਤੇ ਚਵਾਈ ਵੀ ਡਾਕਟਰ ਬਾਹਲੀ ਨਜਾਇਜ਼ ਨੈਟ ਲੱਗੀ ਵਾ ਵਹਿੜ ਨੂੰ। ਤੇ ਮੂਹਰੇ ਵੀ ਦੇਖ ਲੈ ਗਿੱਠ ਡੂਢ ਗਿੱਠ ਫਿਰਦਾ ਹੈਗਾ।
ਸਹੀ ਆ।
ਤੇ ਮਗਰ ਮੁਗਰ ਦਿਖਾਏ ਡਾਕਟਰ, ਦੇਖ ਲੈ ਲੇਵਾ। ਤੇ ਪੂਰੀ ਪੱਕੇ ਲੇਵੇ ਦੇ, ਨਾ ਮਟੈਟਸ ਹੋਵੇ ਡਾਕਟਰ ਕਿਸੇ ਵਹਿੜ ਦੇ ਲੇਵੇ ਨੂੰ। ਤੇ ਬਾਕੀ ਡਾਕਟਰ ਵੱਡੀ ਬੁੱਢੀ ਦਿਖਾ ਦੇ ਲੈ।
ਸਹੀ ਗੱਲ।
ਕੱਦ ਦੇਖ ਕਿੰਨਾ ਹੈਗਾ।
ਕੱਦ ਫੁੱਲ ਆ ਬਈ।
ਬਹੁਤ ਨਜਾਇਜ਼ ਡਬਲ ਕੱਦ ਹੈਗਾ।
ਕੱਦ ਫੁੱਲ, ਫੁੱਲ ਬਰੀਡ। ਖੋਲੀਂ ਬਈ, ਤੋਰ ਕੇ ਦਿਖਾਈ। ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ।
ਹਾਂ, ਇਹ ਬੱਚੇ ਦੋਨਾਂ ਵਹਿੜਾਂ ਮਗਰ ਬਾਹਲੇ ਨੇ ਐ ਡਾਕਟਰ ਵੀ ਮੰਨ ਕੇ ਚੱਲ ਤਾਂ ਦੀ ਮਾਰਦੀ ਐ ਸ਼ਹਿਰ ਦੇ ਰੰਗ ਦੇ ਦੀ।
ਸਹੀ ਗੱਲ।
ਪੱਕੇ ਡੱਬਾਂ ਚ ਆਈ ਡਾਕਟਰ।
ਸਹੀ ਗੱਲ।
ਪੂਰੀ ਫੁੱਲ ਪਿਓਰ ਚ ਆ ਗਈ। ਤੇ ਨਾ ਗਰਮੀ ਮੰਨਣੀ ਆ ਤੇ ਦੁੱਧ ਪਾਉਣਾ ਫੈਟ ਵਾਲਾ।
ਸਹੀ ਆ।
ਦੁੱਧ ਡਾਕਟਰ 22-23 ਕਿਲੋ ਪਹਿਲੇ ਸੂਏ ਪਾਇਆ ਵਾ, 24-25 ਕਿਲੋ ਦੀ ਆਪਾਂ ਨੂੰ ਗਾਰੰਟੀ ਤੇ ਦਿੱਤੀ ਹੈਗੀ।
ਠੀਕ ਹੈ।
ਬਾਕੀ ਗਾਹਾਂ ਵਾਲੇ ਦੀ ਸੇਵਾ ਹੈਗੀ।
ਸਹੀ ਗੱਲ ਆ ਬਈ।
ਤੇ ਬੈਠ ਤੋਰਾ ਤਾਰਾ ਤੇ ਲੇਵਾ ਲੂਵਾ ਚੈੱਕ ਕਰਾ ਦੇ।
ਹਾਂ, ਬਾਕੀ ਕੱਦ ਬਹੁਤ ਆ ਯਾਰ। ਛੋਟੀ ਨਾ ਮੰਨਿਓ, ਕੱਦ ਬਹੁਤ ਹੈਗਾ।
ਕੱਦ ਵੀ ਤੇ ਬਾਕੀ ਡਾਕਟਰ ਲੇਵੇ ਲੂਵੇ ਦੀ ਬਾਹਲੀ ਨਜਾਇਜ਼ ਚੰਗੀ ਹੈਗੀ। ਤੇ ਡਾਕਟਰ ਸੀਲ ਠੰਡੀ ਲੈ।
ਹਾਂ।
ਉਧਰੋਂ ਆਈ ਹੈਗੀ ਲੈ।
ਸਹੀ ਗੱਲ।
ਐਂ ਬਹਿ ਜਾ ਲੈ, ਮਗਰ ਦੀ ਬਹਿ ਜਾ।
ਕੋਈ ਚੱਕਰ ਹੀ ਨਹੀਂ, ਠੰਡੀ ਸੀਲ।
ਤੇ ਪਿੱਛੋਂ ਅਡਰ ਚੈੱਕ ਕਰਾਏ ਡਾਕਟਰ ਵਹਿੜ ਦਾ।
ਅਡਰ ਬੜਾ ਕਮਾਲ ਦਾ ਕਰਮਾਂ ਦਾ। ਲੈ ਬਾਈ।
ਬਾਹਲੀ ਨਜਾਇਜ਼ ਤਕੜੀ ਫਿਟਿੰਗ ਲੱਗੀ ਆ।
ਆਰਡਰ ਹੈਗਾ, ਹਾਂ।
ਦੇਖ ਲੈ।
ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ।
ਤੇ ਧਾਰਾਂ ਨੂੰ ਵੀ ਡਾਕਟਰ ਬਾਲਟੀ ਬਣਾਈ। ਤੇ ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ ਵਹਿੜ। ਤੇ ਲੈ ਭਾਵੇਂ ਐਂ ਬਹਿ ਜਾ। ਲੈ।
ਠੰਡੀ ਫੁੱਲ ਆ ਹਨਾ।
ਕਿ ਨਾ ਡਾਕਟਰ ਬੱਚਾ ਛੱਡਣ ਦੀ ਲੋੜ ਹੈ, ਕੁਛ ਕਰਨ ਦੀ ਲੋੜ ਨਹੀਂ ਗੀ।
ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ ਬਾਈ, ਠੰਡੀ ਫੁੱਲ ਆ ਹਨਾ।
ਆ ਬੱਚਾ ਕਰੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀਲ ਆ, ਚਵਾਈ ਦੇਖ ਯਾਰ ਹਨਾ। ਚੋਣ
ਬਾਕੀ ਡਾਕਟਰ ਚੋਣ ਚਵਾ ਦਾ ਡਾਕਟਰ ਬਾਹਲਾ ਨਜਾਇਜ਼ ਚੰਗਾ ਲੱਗਿਆ ਵਹਿੜ ਨੂੰ। ਕਿੰਨਾ ਕਹਦੇ ਓਨਾ।
ਸਹੀ ਗੱਲ।
ਆ ਕੋਈ ਬੱਚਾ ਨਹੀਂ ਛੱਡਿਆ, ਸਿੱਧੇ ਆਪਾਂ ਹੀ ਬਹਿ ਗਏ, ਦੇਖ ਲੈ।
ਸਹੀ ਗੱਲ ਆ।
ਤੇ ਬਾਲਟੀ ਵੀ ਡਾਕਟਰ ਤਾਹਾਂ ਨੂੰ ਆਉਂਦੇ ਆ, ਕਿੰਨੀਆਂ ਧਾਰਾਂ ਮਾਰਿਆ ਆਈਆਂ ਲੈ।
ਲੈ ਨੇੜੇ ਤੋਂ ਚੈੱਕ ਕਰ ਲਓ, ਚੋਣ ਚਵਾ ਤਾਂ ਇੱਕ ਨੰਬਰ ਆ ਯਾਰ ਕਰਮਾਂ ਦਾ।
ਮੰਨ ਕੇ ਚੱਲ ਡਾਕਟਰ ਚਵਾਈ ਤਾਂ ਐ ਕਹਿੰਦੇ ਵੀ 2 ਮਿੰਟ ਐ ਬੰਦਾ ਚੋ ਕੇ ਉੱਠ ਖੜੂਗਾ। ਤੇ ਦੁੱਧ ਵੀ ਡਾਕਟਰ ਐ ਜਿਵੇਂ ਚਿੱਟਾ ਫੈਟ ਵਾਲਾ ਜਮਾ।
ਸਹੀ ਗੱਲ ਆ।
ਕਿੰਨਾ ਕਹਦੇ। ਤੇ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖ ਡਾਕਟਰ ਦੁੱਧ।
ਸਹੀ ਗੱਲ ਆ।
ਆ ਮਾਰਿਆ ਕੱਢ ਕੇ।
ਬਾਕੀ ਥਣ ਦੇਖੋ ਬਈ ਕਿੰਨਾ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਤੇ ਲੇਵੇ ਲੂਵੇ ਦੀ ਫਿਟਿੰਗ ਦਿਖਾਈ ਡਾਕਟਰ ਲੈ।
ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਬਾਕੀ ਇਹ ਬਰੀਡ ਮਿਲਦੀ ਬਹੁਤ ਘੱਟ ਆ।
ਅੱਗੇ ਵੀਰੇ ਆ ਗਈ 5 ਨੰਬਰ। ਕਿਹੜਾ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਡਾਕਟਰ ਦੂਜਾ ਸੂਆ ਵੈੜ ਸੂਈ ਹੈਗੀ।
ਕਦੋਂ ਸੂਈ ਹੈ ਬਾਈ?
ਇਹ ਡਾਕਟਰ ਕੱਲ ਆਥਣੇ ਸੂਈ ਹੈਗੀ, ਜੇਰ ਜੂਰ ਦੀ ਜਮਾ ਕੰਪਲੀਟ ਆ, ਗਾਰੰਟੀ ਹੈਗੀ ਆਪਣੀ।
ਠੀਕ ਆ।
ਤੇ ਬੱਚਾ ਡਾਕਟਰ ਵੱਛੀ ਦਿਖਾ ਇਹਦੇ ਮਗਰ।
ਵੱਛੀ ਬੜੀ ਚੰਗੀ ਹੈ ਨਾ।
ਵੱਛੀ ਦਾ ਡਾਕਟਰ ਕੋਈ ਮੁੱਲ ਹੀ ਨਹੀਂਗਾ।
ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ। ਨਾਸਾਂ ਗੁਲਾਬੀ, ਛੋਟਾ ਛੋਟਾ ਕੰਨ, ਫੁੱਲ ਪ੍ਰਿੰਟ ਕਿ ਨਹੀਂ ਬਈ?
ਦੇਖ ਕਿਵੇਂ ਉਹਦੇ ਡਾਕਟਰ ਬੱਚਾ ਸੀਗਾ।
ਸਹੀ ਗੱਲ ਆ।
ਚੀਜ਼ ਆ ਜਮਾ।
ਸੇਮ
ਤੇ ਪ੍ਰਿੰਟ ਪ੍ਰਿੰਟ ਵੱਡੀ ਵੱਡੀ ਦਿਖਾਇਆ ਡਾਕਟਰ ਕਿੰਨੀ ਆ। ਤੇ ਫੇਸ ਫੂਸ ਤੇ ਵੱਛੀ ਦੀ ਖੜਨੀ ਖੁੜਨੀ ਚੈੱਕ ਕਰਾਏ ਡਾਕਟਰ।
ਕਿਆ ਬਾਤ ਹੈ, ਕੁਆਲਿਟੀ ਬਾਹਲੀ ਯਾਰ ਬੱਚੇ ਚ।
ਬੜਾ ਨਜਾਇਜ਼ ਚੰਗਾ ਡਾਕਟਰ, ਇੱਕ ਤਰ੍ਹਾਂ ਡਾਇਮੰਡ ਪੀਸ ਆ ਬੱਚਾ।
ਡਾਇਮੰਡ ਪੀਸ ਹੀ ਆ ਲੈ।
ਲੈ ਦੇ ਖੜਨੀ ਖੁੜਨੀ ਡਾਕਟਰ। ਕਾਹਦੀਆਂ ਗੱਲਾਂ ਆ ਗਈਆਂ।
ਕਿਆ ਬਾਤ।
ਜਮਾ ਡਾਕਟਰ ਸਿਰਾ ਵੱਛੀ ਏਦੂ ਗਾਹਾਂ ਹੁਣ ਤਾਂ।
ਵੈੜ ਵੀ ਖੈਰ ਚੰਗੀ ਆ ਯਾਰ, ਲੇਵਾ ਬਹੁਤ ਆ ਨਾ ਕਰਮ ਵਾਲੀ ਦਾ।
ਤੇ ਡਾਕਟਰ ਥਣ ਥੁਣ ਚੈੱਕ ਕਰਾ ਦੇ ਬਾਈ ਵੈੜ। ਕਿੰਨੀ ਕਹਦੇ ਉਨੀ ਦਾ ਥਣ ਥੁਣ ਦਿਖਾਇਆ ਡਾਕਟਰ, ਕਿੰਨਾ ਚੰਗਾ ਲੱਗਿਆ ਵੈੜ ਨੂੰ।
ਵਿੱਥੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਬਈ, ਕਿਆ ਬਾਤ।
ਪੂਰਾ ਡਾਕਟਰ ਮਗਰ ਮੂਹਰ ਦਾ ਲੇਵਾ, ਮੂਹਰੋਂ ਦਿਖਾ ਦੇ ਲੇਵੇ ਦੀ ਸਫਾਈਆਂ ਸਫੂਈਆਂ, ਸੀਲ ਠੰਡੀ।
ਸਹੀ ਗੱਲ।
ਪਿੱਛੋਂ ਪਿੱਛੋਂ ਲੇਵਾ ਚੈੱਕ ਕਰਾਏ ਡਾਕਟਰ ਵੈੜ ਦਾ।
ਕਮਾਲ ਬਹੁਤ ਸੋਹਣਾ ਅਡਰ, ਫਿਟਿੰਗ ਬਾਹਲੀ ਤਕੜੀ ਆ।
ਕਿੰਨਾ ਦੇਖੀ। ਬਾਹਲੀ ਨਜਾਇਜ਼ ਫਿਟਿੰਗ ਲੱਗਿਆ, ਪੱਕੇ ਲੇਵੇ ਦੀ ਵੈੜ ਹੈ ਡਾਕਟਰ ਪੂਰੇ।
ਸਹੀ ਗੱਲ ਆ ਬਾਈ। ਲੈ ਕੱਦ, ਬਰੀਡ, ਪ੍ਰਿੰਟ, ਸੂਈ ਸਵਾਈ, ਬੱਚਾ ਮਗਰ।
ਬਾਕੀ ਡਾਕਟਰ ਇਹ ਪ੍ਰਿੰਟ ਦੀ ਡਿਮਾਂਡ ਵੀ ਬਹੁਤ ਹੈਗੀ।
ਖੋਲੀਂ ਬਾਈ, ਤੋਰ।
ਵਾਈਟ ਕਲਰ ਆ ਗਿਆ ਜਮਾਂ।
ਸਹੀ ਗੱਲ ਆ ਬਾਈ। ਇਹ
ਤੇ ਫੇਸ ਫੂਸ ਦੇਖ ਲੈ ਕਿੰਨਾ ਚੰਗਾ ਲੱਗਿਆ।
ਲੈ ਲੇਵਾ ਦੇਖ ਤੂੰ ਮਗਰ ਮੂਹਰ ਲੱਗ ਨਹੀਂ ਬਾਈ।
ਤੇ ਬਾਕੀ ਜਿਹੜਾ ਥਣ ਵੀ ਇੰਨਾ ਚੰਗਾ ਲੱਗਿਆ, ਉਹਦਾ 2 ਮਿੰਟਾਂ 'ਚ ਚੋ ਕੇ ਉੱਠ ਖੜੂ ਵੈੜ ਨੂੰ।
ਸਹੀ ਆ ਬਾਈ, ਦੋ ਨਗ ਮਿਲਨੇ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ, ਜੂਠੇ ਮਿੱਠੇ ਪੱਠੇ ਖਾ ਕੇ ਨਾਲ ਹੀ ਤਿਆਰ ਹੋ ਜਾਂਦੀ ਆ। ਲੇਵਾ ਦੇਖੋ ਕਰਮ ਵਾਲੀ।
ਵੱਛੀ ਦਾ ਵੀ ਕੋਈ ਅੰਤ ਨਹੀਂ ਡਾਕਟਰ, ਵੈੜ ਵੀ ਬਹੁਤ ਨਜਾਇਜ਼ ਚੰਗੀ ਹੈਗੀ।
ਸਹੀ ਗੱਲ।
ਫੇਸ ਫੂਸ, ਲੰਬੀ ਲੁੰਬੀ ਕਿੰਨੀ ਕਹਦੇ ਉਨੀ ਹੈਗੀ, ਪਸਲੀਆਂ ਪੁਸਲੀਆਂ ਵੈੜ ਦੀਆਂ ਬਹੁਤ ਨਜਾਇਜ਼ ਚੰਗੀਆਂ ਹੈਗੀਆਂ।
ਸਹੀ ਗੱਲ ਆ।
ਤੇ ਲੱਤਾਂ ਡਾਕਟਰ ਖੋਹ ਖੋਹ ਤੁਰਦੀ ਆ ਵੈੜ, ਇੰਨਾ ਚੰਗਾ ਲੇਵਾ ਲੱਗਿਆ ਵੈੜ ਨੂੰ।
ਮੁੱਲ ਵੀਰੇ ਜਾਇਜ਼ ਹੋਊਗਾ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਬਾਹਲਾ ਤਾਂ ਮੁੱਲ ਹੀ ਨਹੀਂ ਕਰਨਾ ਡਾਕਟਰ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਰਖਾ ਲਿਓ। ਚਵਾਈ ਬੜੀ ਚੰਗੀ ਆ ਹਨਾ।
ਬਾਕੀ ਡਾਕਟਰ ਸੀਲ ਠੰਡੀ ਦੇਖੀ, ਕੋਈ ਬੱਚਾ ਨਹੀਂ ਛੱਡਿਆ, ਕੁਛ ਨਹੀਂ ਕਰਿਆ। ਤੇ ਮੰਨ ਕੇ ਦੇਖ ਲੈ, ਚੋਣ ਚਵਾ ਦੇਖ ਲੈ ਕਿੰਨਾ ਚੰਗਾ ਲੱਗਿਆ।
ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਨਾ।
ਬਾਕੀ
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀਲ ਫੁੱਲ ਆ ਹਨਾ।
ਬੜਾ ਨਜਾਇਜ਼ ਠੰਡੀ ਸੀਲ ਆ ਡਾਕਟਰ। ਤੇ ਬਾਕੀ ਥਣ ਥੁਣ ਬੜਾ ਨਜਾਇਜ਼ ਚੰਗਾ ਲੱਗਿਆ ਵੈੜ।
ਸਹੀ ਗੱਲ ਆ ਬਾਈ, ਚਵਾਈ ਇੱਕ ਨੰਬਰ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਲੈ ਬਾਈ, ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰਾ ਦੇ, ਕਿੰਨੀ ਚੰਗੀ ਲੱਗੀ ਆ ਵੈੜ ਦੀ।
ਮੋਟਾ ਮੋਟਾ ਚੋਣ ਆ ਕਿ ਨਹੀਂ?
ਕਿੰਨੀਆਂ ਡਾਕਟਰ ਧਾਰਾਂ ਮਾਰੀਆਂ ਦੇਖ ਲੈ, ਬਾਲਟੀ ਤਾਹਾਂ ਨੂੰ ਆਉਂਦੀ, ਦੱਸਦੀ ਹੈਗੀ।
ਸਹੀ ਗੱਲ ਆ।
ਲੈ ਦੇਖ ਜਮਾ ਖੱਟਾ ਖੱਟਾ ਬੌਲਾ। ਤੇ ਥਣ ਥੁਣ ਦੇਖ ਡਾਕਟਰ ਕਿੰਨਾ ਚੰਗਾ ਕੱਢਿਆ ਵੈੜ ਨੇ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਤੇ ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ ਬਾਈ। ਕਿਆ ਬਾਤ।
ਅੱਗੇ ਵੀਰੇ ਆ ਗਈ 7 ਨੰਬਰ।
6 number doctor.
6 number ਤੇ ਇਹ ਕਿਹੜਾ ਸੂਆ ਸੂਈ ਹੈ?
ਇਹ ਵੀ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਇਹ ਕਦੋਂ ਸੂਈ ਆ ਵੀਰੇ?
ਤੇ ਇਹ ਡਾਕਟਰ ਮੰਨ ਕੇ ਚੱਲ ਚੌਥਾ ਪੰਜਵਾਂ ਦਿਨ ਹੈਗਾ। ਤੇ ਬੱਚਾ ਡਾਕਟਰ ਦੇ ਮਗਰ ਬੱਚਾ ਹੈਗਾ।
ਬੱਚਾ ਦੇਤਾ।
ਤੇ ਬਾਕੀ ਡਾਕਟਰ ਬੈੜ ਦਾ ਰੰਗ ਪ੍ਰਿੰਟ ਤੇ ਲੇਵਾ ਥਣ ਕਿੰਨਾ ਕਹਿੰਦੇ ਉਹਨਾਂ ਠੰਡੀ ਕਿੰਨੀ ਕਹਿੰਦੇ ਉਨੀ ਹੈਗੀ।
ਲੇਵਾ ਦੇਖ ਹਨਾ।
ਲੇਵਾ ਬਾਕੀ ਥਣ ਥੁਣ ਦਿਖਾਏ ਡਾਕਟਰ।
ਕੀ ਬਾਤ ਆ।
ਕਹਿਣਾ ਕਰਨਾ ਕਰਮ ਵਾਲੀਆਂ ਡਾਕਟਰ ਜਮੇ ਨਹੀਂ ਕੁਛ।
ਇੱਥੋਂ ਕੈਮਰਾ ਮਾਰਦੇ, ਉਹਨਾਂ ਲੇਵਾ ਅੱਗੇ ਨੂੰ ਆ, ਉਹਨਾਂ ਪਿੱਛੇ ਨੂੰ ਆ ਬਾਈ। ਠੰਡੀ ਸੀਲ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਇੱਕ ਨੰਬਰ ਬਰੀਡ ਆ ਬਾਈ। ਕਿੰਨਾ ਦੁੱਧ ਦੇ ਦੂ ਬਾਈ?
ਦੋ ਡਾਕਟਰ ਮੰਨ ਕੇ ਚੱਲ 22 23 ਕਿਲੋ ਪਹਿਲੇ ਸੂਏ ਚ ਹੋਇਆ ਵਾ ਬੈੜ ਦਾ।
ਠੀਕ ਆ।
ਤੇ ਮੰਨ ਕੇ ਚੱਲ 24 25 ਕਿਲੋ ਦੇਣਾ ਚਾਹੀਦਾ। ਕਿਹੜੇ ਹਿਸਾਬ ਨਾਲ ਡਾਕਟਰ ਬੈੜ ਦੇ ਰੰਗ ਢੰਗ ਹੈਗੇ।
ਰੰਗ ਢੰਗ।
ਖੋਲ ਦੇ।
ਖੋਲ।
ਤੇ ਬਾਕੀ ਇਹਦਾ ਥਣ ਥੁਣ ਬੈੜ ਦਾ ਬਿਖਰਮਾ ਬੁਖਰਮਾ ਬਹੁਤ ਨਜਾਇਜ਼ ਲੱਗਿਆ ਵਾ। ਬਾਕੀ ਕੱਦ ਪ੍ਰਿੰਟ ਨਸਲ ਵਾਲੀ ਵੈੜ ਆ ਪੂਰੀ ਡਾਕਟਰ।
ਇੱਧਰ ਨੂੰ ਲੈ ਜਾਓ ਜੀ। ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ। ਤੇ ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼।
ਜਾਇਜ਼ ਹੁਆ ਡਾਕਟਰ। ਬੈੜ ਡਾਕਟਰ ਦੇਖਦਾ ਰੰਗ ਢੰਗ ਕਿੰਨੇ ਚੰਗੇ ਲੱਗੇ ਹੈਗੇ।
ਸਹੀ ਹੈ।
ਬਾਕੀ ਲੇਵੇ ਲੂਵੇ ਦੀ ਬੱਚੀ ਉਹ ਨਜਾਇਜ਼ ਚੰਗੀ, ਜਵਾਨੀ ਚ ਡਾਕਟਰ, ਐ ਨੀ ਕੋਈ ਪੱਕ ਪੁਣੇ ਚ ਬੱਚੀ।
ਸਹੀ ਗੱਲ ਆ।
ਕਿੰਨੀ ਕਹਦੇ। ਤੇ ਬੱਚੇ ਦਾ ਕਰਦੀ ਹੈਗੀ ਮਾੜਾ ਮੋਟਾ।
ਸਹੀ ਹੈ ਬਾਈ।
ਤੇ ਮੰਨ ਕੇ ਬੈੜ ਡਾਕਟਰ ਇੱਕ ਨੰਬਰ ਹੈਗੀ। ਬਾਕੀ ਥੱਲੋਂ ਚੁਆਈ ਚੂਈ ਬਹੁਤ ਨਜਾਇਜ਼ ਚੰਗੀ ਲੱਗੀ ਹੈਗੀ।
ਇੱਕ ਨੰਬਰ। ਧਾਰਾਂ ਕੋਈ ਚੱਕਰ ਨਹੀਂ ਬਾਈ ਕਹਿੰਦਾ ਮਾਰ ਕੇ ਦਿਖਾ ਦਾਂਗੇ। ਕੁਆਲਿਟੀ ਇੱਕ ਨੰਬਰ ਆ ਬਾਈ, ਧਾਰਾਂ ਮਾਰ ਦੇ ਬਾਈ।
ਬਾਕੀ ਬਾਕੀ ਡਾਕਟਰ ਦੇਖ ਲੈ।
ਠੰਡੀ ਬਹੁਤ ਆ ਨਾ। ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਦੇ ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ।
ਬੜਾ ਨਜਾਇਜ਼ ਡਾਕਟਰ ਥਣ ਬੜਾ ਚੰਗਾ ਲੱਗਿਆ ਨਾ, ਚੁਆਈ ਤਾਂ ਆਟੋਮੈਟਿਕ ਹੀ ਚੰਗੀ ਹੋਣੀ ਹੈਗੀ।
ਸਹੀ ਗੱਲ ਆ।
ਤੇ ਬਾਕੀ ਡਾਕਟਰ ਮਗਰਲੇ ਥਣਾਂ ਦੀ ਚੁਆਈ ਚੈੱਕ ਕਰਾ ਦੇ।
ਮਗਰਲੇ ਥਣਾਂ ਚਵਾਈ ਚੈੱਕ ਕਰ ਲਓ। ਕਿਆ ਬਾਤ ਆ, ਨਿਬੜਦੀ ਆ ਚਵਾਈ ਤੱਕ ਨਹੀਂ।
ਚੋਣ ਚੁਆਈ ਡਾਕਟਰ ਬੜਾ ਨਜਾਇਜ਼ ਚੰਗਾ ਲੱਗਿਆ ਬੈੜ ਨੂੰ।
ਸਹੀ ਗੱਲ ਆ ਬਈ, ਠੰਡੀ ਫੁੱਲ ਆ, ਬਰੀਡ ਫੁੱਲ ਆ ਬਈ, ਤੇ ਫੇਸ ਫੂਸ ਬੜਾ ਚੰਗਾ ਕਰਮਾਂ ਦਾ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਹਿੰਦੇ ਬਈ।
ਬਾਕੀ ਦੇ ਡਾਕਟਰ ਥਣ ਥੁਣ ਦੇ ਕੀ ਪਸਮਾ ਕਰਕੇ ਕਿੰਨਾ ਚੰਗਾ ਕੱਢਿਆ ਇਹਨੇ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬੈੜ ਦੇ ਹਿਸਾਬ ਨਾਲ ਜਮਾ ਜਾਇਜ਼ ਮੁੱਲ।
ਬਾਕੀ ਡਾਕਟਰ ਦੇਖ ਲੈ ਮਗਰੋਂ ਖੜੀ, ਲੇਵਾ ਲੂਵਾ ਦੇਖ ਲੈ ਕਿੰਨੀ ਚੜਾਈ ਚੜੂਈ ਆ ਬੈੜ ਦੀ।
ਅੱਗੇ ਵੀਰੇ ਆ ਗਈ 7 ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਬੱਚੀ ਨੇ ਦੂਜਾ ਸੂਆ ਸੂਣਾ ਹੈਗਾ।
ਕਿੰਨੇ ਦਿਨ ਲਊ ਬਾਈ?
ਮੰਨ ਕੇ ਚੱਲ ਡਾਕਟਰ ਲੈ ਜੂਗੇ ਇਹ ਘੱਟ ਤੋਂ ਘੱਟ 1-2 ਦਿਨ।
1 ਤੋਂ 2 ਦਿਨ।
ਤੇ ਲੇਵੇ ਦੀ ਚੜਾਈ ਚੜੂਈ ਚੈੱਕ ਕਰਾਏ ਡਾਕਟਰ
ਕਿਆ ਬਾਤ ਆ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਿ ਨਹੀਂ?
ਦੋ ਡਾਕਟਰ ਪਹਿਲੇ ਸੂਏ 27 28 ਕਿਲੋ ਪਾਇਆ ਵਾ ਬੈੜ ਦਾ।
ਠੀਕ ਹੈ ਜੀ।
ਤੇ ਬਾਕੀ ਥਣ ਥੁਣ ਦਿਖਾ ਦੇ ਕਿੰਨਾ ਚੰਗਾ ਲੱਗਿਆ ਹੈਗਾ। ਪੂਰਾ ਰੁੱਗ ਰੁੱਗ ਦਾ ਥਣ ਆ।
ਸਹੀ ਹੈ।
ਕੱਦ ਵਜਨ ਫੇਸ ਫੂਸ ਦੀ ਬਿਊਟੀ ਚੈੱਕ ਕਰਾਏ ਡਾਕਟਰ, ਪੂਰੀ ਫੁੱਲ ਵੱਡੀ ਵੈੜ ਹੈਗੀ।
ਪਲੀ ਵੀ ਬਾਹਲੀ ਆ ਨਾ ਗਰਮ।
ਪਲੀ ਵਾਲੀ ਡਾਕਟਰ, ਕਿਹੜੇ ਹਿਸਾਬ ਨਾਲ ਬੈੜ ਕਹਿੰਦੀ ਆ ਦੁੱਧ 30 32 ਕਿਲੋ ਪਾ ਦੂਗੀ।
ਠੀਕ ਹੈ ਬਾਈ।
ਤੇ ਕਿਵੇਂ ਡਾਕਟਰ ਬੈੜ ਦਾ ਢਾਂਚਾ ਆਪਾਂ 35 36 ਕਿਲੋ ਕਹੀ ਚੱਲ, ਉਹਦਾ ਕੋਈ ਫਾਇਦਾ ਨਹੀਂ ਆ। ਫੇਸ ਫੂਸ ਤੇ ਨਸਲ ਨੁਸਲ ਚੈੱਕ ਕਰਾਏ ਡਾਕਟਰ।
ਸਹੀ ਗੱਲ ਆ।
ਤੇ ਬਾਕੀ ਲੰਬਾਈ ਲੰਬੂਈ ਡੱਬ ਡਿਜ਼ਾਈਨ।
ਖੋਲੀ ਬਾਈ, ਤੋੜ ਕੇ ਦਿਖਾਈ।
ਤੋਰੀ ਹਰਮਨ।
ਫੇਸ ਦੀ ਬਿਊਟੀ, ਛੋਟਾ ਕੰਨ, ਫੁੱਲ ਬਰੀਡ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਹਨਾ। ਕੱਲੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ,
ਮੈਂ ਇੱਕ ਅੱਧਾ ਦਿਨ ਹੀ ਲੈਂਦੀ ਆ ਡਾਕਟਰ।
ਤੋਰਾ ਤਾਰਾ ਚੈੱਕ ਕਰਾਈ ਡਾਕਟਰ, ਮੱਲਾਂ ਵਾਂਗੂ ਤੁਰਦੇ ਫਾਸਟ ਫਾਸਟ।
ਬਾਹਲੀ ਪਲੀ ਵੀ ਆ ਕਰਮ ਵਾਲੀ ਹਨਾ।
ਬਾਕੀ ਡਾਕਟਰ ਵਜਨ ਵੁਜਨ, ਪ੍ਰਿੰਟ ਵੈੜ ਦਾ, ਫੇਸ ਬਿਊਟੀ ਕਿੰਨੀ ਕਹਦੇ ਉਨੀ ਚੰਗੀ ਲੱਗੀ ਆ ਵੈੜ ਨੂੰ।
ਚੰਗੀ ਲੱਗੀ ਆ ਬਾਈ। ਠੀਕ ਆ, ਮੁੱਲ ਜਾਇਜ਼ ਹੋਊ ਬਾਈ ਕੱਚੀ ਦੇ
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ। ਮੰਨ ਕੇ ਚੱਲ ਐਡੀਆਂ ਨੇ ਬੜਾ ਲੋਕ ਮੁੱਲ ਦੇਖ ਲੈ ਕੀ ਕਰਦੇ ਹੈਗੇ, ਉਹ ਜਿਹਾ ਮੁੱਲ ਹੀ ਨਹੀਂ ਕਰਨਾ। ਦੇਖ ਲੈ ਡਾਕਟਰ, ਲੰਬੀ ਲੰਬੀ ਤਾਂ ਤੋਂ ਵਜਨ ਬੁਜਨ ਟਰੱਕ ਜਿੱਡੀ ਵੈੜ ਆ ਡਾਕਟਰ।
ਟਰੱਕ ਜਿੱਡੀ ਪਲੀ ਵੀ ਬਾਹਲੀ ਆ ਯਾਰ ਬਾਈ।
ਪਲੀ ਬਹੁਤ ਆ ਕਿ ਡਾਕਟਰ ਲੇਵਾ ਲੂਵਾ ਇੰਨਾ ਲੇਵੇ ਕਿੱਦੇ ਨੇ ਬੱਚਾ ਧਰਨਾ ਹੋਰ ਤਿਆਰ ਕਰ ਜਾਣਾ ਡਾਕਟਰ।
ਸਹੀ ਗੱਲ ਆ ਬਾਈ।
ਤੇ ਸੀਲ ਠੰਡੀਆਂ ਡਾਕਟਰ ਕਰਮ ਵਾਲਿਆਂ ਦਿਖਾਏ ਡਾਕਟਰ, ਦੇਖ ਲੇਵੇ ਲੂਵੇ ਕਿੰਨੇ ਚੰਗੇ ਆ, ਦੇਖੀ ਲੈ ਸੀਲ ਠੰਡੀ।
ਪੰਡ ਵਾਲਾ ਲੇਵਾ ਲੱਗਿਆ ਹਨਾ।
ਤੇ ਸੀਲ ਠੰਡੀ ਵੀ ਡਾਕਟਰ ਬਾਹਲੀ ਨਜਾਇਜ਼ ਆ ਵੈੜ, ਕਿੰਨੀ ਕਹਦੇ ਉਹਨੇ।
ਸਹੀ ਗੱਲ ਆ ਬਾਈ। ਅੱਗੇ ਵੀਰੇ 8 ਨੰਬਰ ਤੇ ਕਿਹੜਾ ਸੂਆ ਜੀ?
ਇਹ ਡਾਕਟਰ ਆਪਾਂ ਐਵੇਂ ਕਹੀਏ ਵੇ ਉਹ ਮਾਲਕ ਦਾ ਦੂਜਾ ਸੂਆ ਕਹਿੰਦੇ ਸੀ।
ਠੀਕ ਹੈ ਜੀ।
ਆਪਾਂ ਤੀਜਾ ਸੂਆ ਮੰਨ ਕੇ ਲਈ ਆ।
ਠੀਕ ਹੈ ਬਾਈ।
ਤੇ ਲੇਵਾ ਦਿਖਾਏ ਡਾਕਟਰ ਬੈਠ ਥੱਲੇ।
ਕਿਆ ਬਾਤ ਆ, ਪੂਰਾ ਪੰਡ ਵਾਲਾ ਲੇਵਾ ਹਨਾ ਕਰਮ ਵਾਲੀ ਦਾ।
ਬੜਾ ਨਜਾਇਜ਼ ਲੇਵਾ ਡਾਕਟਰ। ਤੇ ਥਣ ਥੁਣ ਵੀ ਰੁੱਗ ਰੁੱਗ ਦਾ ਲੱਗਿਆ ਵਾਗਾ।
ਸਹੀ ਗੱਲ ਆ।
ਕਿੰਨਾ ਕਹਦੇ ਉਹਨਾਂ। ਤੇ ਬਾਕੀ ਡਾਕਟਰ ਦੁੱਧ ਲੇਵੇ ਨੂੰ ਦੇਖ ਕੇ ਦੁੱਧ ਐ ਕਹਿੰਦੇ ਆ ਬੈਠ 35 40 ਕਿਲੋ ਦਾ ਲੇਵਾ ਹੈਗਾ।
ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਦ ਬਰੀਡ, ਲੇਵਾ ਲੂ ਬਾਈ ਕਰਮ ਵਾਲੀ ਦਾ।
ਬੜਾ ਨਜਾਇਜ਼ ਲੇਵਾ ਲੱਗਿਆ ਹੋਇਆ ਡਾਕਟਰ। ਤੇ ਇਧਰੋਂ ਵੀ ਦਿਖਾ ਰਿਹਾ ਡਾਕਟਰ, ਕੱਲਾ ਮਗਰ ਮੂਹਰੇ ਵੀ ਦੋ ਗਿੱਠ ਲੇਵਾ ਡਾਕਟਰ।
ਸਹੀ ਗੱਲ ਆ।
ਤੇ ਥਣ ਥੁਣ ਦੇਖ ਲੈ ਮੁੱਠੀ ਵਾਲਾ ਬਿਖਰਵਾ ਪੂਰਾ। ਆਵਾਂ ਗੱਬਣ ਦੀਆਂ ਧਾਰਾਂ ਮਾਰੀ ਆ। ਕਰਮ ਵਾਲੇ ਨੇ ਕਹਿਣਾ ਕਰਨਾ ਜਮੀ ਨਹੀਂ ਕੁਛ।
ਕਿਆ ਬਾਤ ਹੈ।
ਤੇ ਕੱਦ ਦਾ ਅੰਦਾਜ਼ਾ ਲਾਇਆ ਡਾਕਟਰ, ਪੂਰਾ ਫੁੱਲ ਸਾਈਜ਼ ਆ।
ਫੁੱਲ ਕੱਦ ਆ ਬਾਈ।
ਪੂਰਾ ਫੁੱਲ ਡਾਕਟਰ, ਕਿੰਨਾ ਕਹਦੇ।
ਤੋੜ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਲੇਵਾ ਕਮਾਲ ਦਾ, ਫੇਸ ਦੀ ਬਿਊਟੀ ਕਮਾਲ। ਕੱਲੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ, ਬਸ ਥੋੜੇ ਦਿਨ ਹੀ ਲਊਗੀ। ਫਰੰਟ
ਆਹ ਡਾਕਟਰ ਬੱਚਾ ਤਾਂ ਹੁਣ ਧਰ ਦੇ, ਹੁਣ ਵੀ ਲੇਵਾ ਬਿਤੋਂ ਬਾਹਲਾ ਲਈ ਫਿਰਦੀ ਆ ਡਾਕਟਰ।
ਸਹੀ ਗੱਲ ਆ ਬਈ।
ਤੇ ਮੰਨ ਕੇ ਸੂੰਦੀ ਸੂੰਦੀ ਨਾ ਬਾਣੇ ਨੇ ਹੋਰ ਜਾਣਾ, ਢਿੱਲਾਂ ਢੁੱਲਾਂ ਡਾਕਟਰ ਬਹੁਤ ਪੰਗਾ ਲੇਵੇ ਚ।
ਸਹੀ ਆ।
ਤੇਰੇ ਦਾ ਡਾਕਟਰ ਇੰਨੀ ਕੁ ਭੈੜੀ ਕਰਨੀ ਆ ਵੀ ਦੋ ਗਾਂਗਾਂ ਦਾ ਲੇਵਾ ਕੋ ਮੈਨੂੰ ਹੀ ਲੱਗਿਆ ਹੈਗਾ।
ਮੈਨੂੰ ਹੀ ਲੱਗਿਆ।
ਬਾਕੀ ਡਾਕਟਰ ਵਾਈਟ ਕਲਰ ਆ ਗਿਆ, ਬਰੀਕੀਆਂ ਬਰੂਕੀਆਂ, ਲੰਬਾਈ ਲੰਬੂਈ ਵੈੜ ਦੀ।
ਸਹੀ ਆ।
ਉਹ ਨਜਾਇਜ਼ ਆ ਡਾਕਟਰ, ਛੋਟੀ ਨਾ ਮੰਨੇ, ਵੱਡੀ ਵੈੜ ਆ ਗਈ ਪੂਰੀ।
ਵੱਡੀ ਵੈੜ ਆ ਬਾਈ। ਠੀਕ ਆ, ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਬਹੁਤ ਨਜਾਇਜ਼ ਜਾਇਜ਼ ਹੋਊਗਾ। ਐ ਤਾਂ ਬਾਹਲਾ ਦਾ ਮੁੱਲ ਕਰਨਾ ਹੀ ਡਾਕਟਰ।
ਠੀਕ ਆ ਬਾਈ।
ਤੂੰ ਬੈਠ ਦਿਖਾਇਆ ਡਾਕਟਰ ਕਿੰਨੀ ਚੰਗੀ ਹੈਗੀ।
ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਬਾਹਲਾ ਮੁੱਲ ਨਹੀਂ ਕਰਦਾ ਬਾਈ। ਤੇ ਮੁੱਲ ਬਾਈ ਕਹਿੰਦਾ ਰੱਖਾਂਗੇ ਫੋਨ ਤੇ, ਕਈ ਵਾਰੀ ਵੇਚਣ ਵਾਲੇ ਭਰਾ ਲੈ ਜਾਂਦੇ ਆ ਕਹਿੰਦੇ
ਆ ਡਾਕਟਰ ਦੇਖ ਲੇਵੇ ਲੂਵੇ ਬੈਠ ਦੇ ਡਿਜ਼ਾਈਨ।
ਪੰਡ ਬੰਨੀ ਪਈ ਆ।
ਪੰਡ ਬੰਨੀ ਫਿਰਦੇ ਡਾਕਟਰ, ਆ ਕਿਹੜੇ ਢਿੱਲਾਂ ਨਾ ਹਜੇ ਕੱਢਣੇ ਆ ਡਾਕਟਰ ਨੇ।
ਕੱਢਣੀ ਆ ਫੇਰ ਸੂਣਾ ਕਿ ਨਹੀਂ।
ਦੇ ਡਾਕਟਰ ਕਿਆ ਢਿੱਲਾਂ ਢੁੱਲਾਂ ਕੱਢ ਗਈ, ਮਤਲਬ ਗਿੱਠ ਡੂਢ ਗਿੱਠ ਲੇਵਾ ਹੋਰ ਬਣਾ ਜਾਣਾ ਇਹਨੇ।
ਸਹੀ ਗੱਲ ਆ ਬਾਈ। ਅੱਗੇ ਵੀਰੇ ਆ ਗਈ 9 ਨੰਬਰ ਤੇ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਵੱਛੀ ਹੈਗੀ।
ਓਕੇ, ਦਿਨ ਕਿੰਨੇ ਕੁ ਲਊ ਜੀ?
ਬਾ ਡਾਕਟਰ ਦਿਨ ਲੈਂਦੀ ਆ ਮੰਨ ਕੇ ਚੱਲ 2 ਤੋਂ 4 ਦਿਨ।
ਠੀਕ ਆ।
ਤੇ ਬੈੜ ਵੱਡੀ ਬੁੱਢੀ, ਬੈੜ ਵੱਡੀ ਬੁੱਢੀ ਤੇ ਲੇਵਾ ਲੂਵਾ ਉਹ ਡਾਕਟਰ 24 25 ਕਿਲੋ ਪਾਇਆ ਵਾਗਾ। ਪੂਰੀ ਵੱਡੀ ਆ, ਵਜਨ ਆ, ਫੇਸ ਬਿਊਟੀ ਬੈੜ ਦੀ।
ਬਿਊਟੀ ਦੇਖਣਾ ਕਮਾਲ।
ਤੋਰ ਦੇ ਬੈੜ।
ਤੋਰ ਦੇ ਬਾਈ, ਉੱਤੋਂ ਪੱਧਰ ਬਾਈ ਫੇਸ।
ਬਾਕੀ ਲੇਵਾ ਲੂਵਾ ਦਿਖਾਇਆ ਡਾਕਟਰ, ਬੈੜ ਖੁੱਲੀ ਆਈ ਵੀ ਹੈਗੀ, ਘੋੜੀ ਵਰਗੀ ਆ ਬੈੜ, ਕਿੰਨੀ ਕਹਦੇ।
ਸਹੀ ਗੱਲ।
ਬਾਕੀ ਡਾਕਟਰ ਵਜਣ ਬੁਜਣ, ਪ੍ਰਿੰਟ ਪ੍ਰੁੰਟ ਤੇ ਚਮਕ ਚਮਕ ਐ ਪਿਆ ਸਲੀਨ ਵਰਗੀ।
ਸਹੀ ਗੱਲ।
ਕਿੰਨੀ ਕਹੇ ਡਾਕਟਰ ਉਨੀ ਚੰਗੀ ਹੈਗੀ ਬੈੜ।
ਜਾਨ ਵਾਲੀ ਆ।
ਜਾਨ ਵਾਲੀ ਡਾਕਟਰ, ਖੁੱਲੀ ਫਿਰਦੀ ਆਈ ਆ ਬੈੜ।
ਤੇ ਤਾਂ ਹੀ ਧੱਕਾ ਕਰਦੀ ਆ ਥੋੜਾ ਜਿਹਾ।
ਸਹੀ ਆ।
ਬੈੜ ਚੰਗੀ ਕਹੇ ਡਾਕਟਰ, ਕਿੰਨੀ ਕਹਦੇ ਉਨੀ ਹੈਗੀ।
ਮੁੱਲ ਇਹਦਾ ਵੀ ਜਾਇਜ਼ ਹੀ ਹੋਣਾ ਕੱਚੀ ਦੇ ਹਿਸਾਬ ਨਾਲ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਕੱਚੀ ਦੇ ਹਿਸਾਬ ਨਾਲ ਮੁੱਲ ਖਿੱਚ ਕੇ ਜਮਾ ਜਾਇਜ਼।
ਡਾਕਟਰ ਦੁੱਧ 26 27 ਕਿਲੋ ਬੈੜ ਨੇ ਪਾ ਦੇਣਾਗਾ ਸੇਵਾ ਵਾਲੇ ਬੰਦੇ ਕੋਲੇ ਬਾਕੀ।
ਸਹੀ ਗੱਲ।
ਬਾਕੀ ਫੇਸ ਫੂਸ ਬੈੜ ਦਾ ਚੈੱਕ ਕਰਾਇਆ ਤੇ ਵੱਡੀ ਬੁੱਢੀ ਤੇ ਖੜਨੀ ਖੁੜਨੀ ਦੇਖ ਲੈ ਬੈੜ ਦੀ ਕਿੰਨੀ ਚੰਗੀ ਹੈਗੀ।
ਸਹੀ ਆ, ਫੁੱਲ ਬਰੀਡ ਆ ਬਾਈ। ਅੱਗੇ ਆ ਗਈ ਵੀਰੇ 10 ਨੰਬਰ, ਕਿਹੜਾ ਸੂਆ ਜੀ?
ਇਹ ਵੀ ਡਾਕਟਰ ਦੂਜਾ ਸੂਆ ਵੈੜ ਹੈਗੀ।
ਕਿੰਨੇ ਦਿਨ ਲਊ?
ਇਹ ਡਾਕਟਰ ਲੈਂਦੀ ਆ 5 ਤੋਂ 6 ਦਿਨ ਹਜੇ।
5 ਤੋਂ 6 ਦਿਨਾਂ ਦੀ ਕੱਚੀ ਆ। ਢਿੱਲ ਦੇਖ, ਢਿੱਲ ਬਹੁਤ ਪਈ ਆ ਹਨਾ।
ਢਿੱਲ ਬਹੁਤ ਆ ਡਾਕਟਰ।
ਥਣ ਦਿਖਾ ਦੇ ਲੈ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ।
ਇਹ ਡਾਕਟਰ ਮੂਹਰੋਂ ਲੇਵਾ ਚੈੱਕ ਕਰਾਈ ਵੈੜ ਦਾ।
ਕੱਚੀ ਆ ਗੱਲ ਉਸ ਹਿਸਾਬ ਨਾਲ।
ਲੇਵੇ ਨਾੜਾਂ ਨੂੜਾਂ ਦਿਖਾ ਦੇ। 28 29 ਕਿਲੋ ਦੁੱਧ ਦੱਸਿਆ ਉਹਨਾਂ ਨੇ ਪਾਇਆ ਪਾਇਆ, ਕਿੱਥੋਂ ਲਈ ਹੈਗੀ।
ਠੀਕ ਆ।
ਤੇ ਬਾਕੀ ਡਾਕਟਰ ਬੈੜ ਦਾ ਪ੍ਰਿੰਟ ਪ੍ਰੁੰਟ, ਬੈੜ ਦੀ ਸਫਾਈ ਸਫੂਈ, ਬਰੀਕੀਆਂ ਬਰੂਕੀਆਂ।
ਸਹੀ ਗੱਲ।
ਕਿੰਨੀਆਂ ਕਹਿੰਦੇ ਉਨੀਆਂ ਚੰਗੀਆਂ। ਦੇਖ ਡਾਕਟਰ ਤੋਂ ਸਾਈਡਾਂ ਸੂਡਾਂ ਦਾ।
ਹਾਂ, ਖੜਨੀ ਖੁੜਨੀ ਬੜੀ ਚੰਗੀ ਆ ਨਾ ਬੈੜ।
ਬਾਕੀ ਫੇਸ ਫੂਸ ਦਿਖਾ ਦੇ ਡਾਕਟਰ ਬੈੜ ਦਾ, ਤੋਰ ਦੇ ਵੀ।
ਤੋਰ ਦੇ ਬਾਈ। ਬਿਊਟੀ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਥਣ ਚੰਗਾ ਲੱਗੇ, ਬਸ ਕੱਚੀ ਆ ਕੱਲੀ।
ਕੱਚੀ ਆ ਡਾਕਟਰ, ਕੱਚੀ ਦਾ ਅੱਜ ਭਾਅ ਇੰਨਾ ਕੁ ਜਾਇਜ਼ ਹੋਊਗਾ, ਕਿੰਨਾ ਕਹਿੰਦੇ ਓਨਾ।
ਠੀਕ ਆ।
ਕਿੱਦੇ ਤਿਆਰ ਹੋ ਗਈ ਆਪਾਂ ਨੂੰ ਵੀ ਪਤਾ ਬੈੜ ਕਿੰਨੇ ਰੁਪਈਆਂ ਦੀ ਹੈਗੀ। ਤੇ ਬਾਕੀ ਤੋਰਾ ਤਾਰਾ ਚੈੱਕ ਕਰਾਏ ਡਾਕਟਰ।
ਸਹੀ ਗੱਲ।
ਬੈੜ ਤਾਂ ਤੋਂ ਢਾਂਚਾ ਢੂੰਚਾ ਬਹੁਤ ਨਜਾਇਜ਼ ਚੰਗਾ ਲੱਗਿਆ ਬੈੜ ਨੂੰ।
ਕਮਾਲ ਆ ਬਈ, ਫੁੱਲ ਬਰੀਡ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਤੇ ਲੇਵੇ ਦੀ ਜਿਹੜੀ ਸਟਾਰਟਿੰਗ ਆ ਬਹੁਤ ਚੰਗੀ ਆ ਕਰਮਾ।
ਬਹੁਤ ਨਜਾਇਜ਼ ਚੰਗਾ ਆਰਡਰ ਆ ਡਾਕਟਰ ਬੈੜ ਨੂੰ ਲੱਗਿਆ ਵਾ।
ਤੇ ਮੁੱਲ ਬਾਈ ਕਹਿੰਦਾ ਕੱਚੀ ਦੇ ਹਿਸਾਬ ਨਾਲ ਹੋਰ ਵੀ ਜਾਇਜ਼ ਹੀ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ।
ਬਾਕੀ ਡਾਕਟਰ ਪ੍ਰਿੰਟ ਪ੍ਰੁੰਟ ਬੈੜ ਦਾ ਦਿਖਾ ਦੇ ਕਿੰਨਾ ਚੰਗਾ ਹੈਗਾ।
ਤੋਰਾ ਦੇ ਕਿ ਨਹੀਂ ਬਾਈ?
ਬਹੁਤ ਨਜਾਇਜ਼ ਚੰਗੀ ਹੈ ਡਾਕਟਰ ਬੈੜ ਦੀ ਫੇਸ ਫੂਸ ਐ ਜਮਾਂ ਵੱਛੀਆਂ ਵਾਲਾ ਲੱਗਿਆ ਹੋਇਆ ਡਾਕਟਰ ਫੇਸ ਬੈੜ ਨੂੰ।
ਸਹੀ ਆ ਬਾਈ, ਢਿੱਲਾਂ ਹੀ ਬਹੁਤ ਪਈਆਂ ਹਜੇ ਬਾਈ।
ਢਿੱਲਾਂ ਡਾਕਟਰ ਕਿੱਦੇ ਬੈੜ ਬਣਨ ਤੇ ਆ ਗਈ ਨਾ, ਦੱਸੂਗੀ ਵੀ ਕੋਈ ਚੀਜ਼ ਆ ਮੈਂ।
ਚੀਜ਼ ਆ ਮੈਂ।
ਤੇ ਲੇਵੇ ਡਾਕਟਰ ਚੜਾਈ ਚੜੂਈ ਕਿੰਨੀ ਕਹਿੰਦੇ ਉਨੀ ਹੈਗੀ ਲੈ।
ਬਲ ਬੁਲ ਪੂਰੇ ਕਿਆ ਅੱਗੇ ਆ ਗਈ ਵੀਰੇ 11 ਨੰਬਰ ਤੇ। ਥੋੜੇ ਥੋੜੇ ਸਿੰਗ ਆ, ਮੰਗ ਬਹੁਤ ਹੈ ਇਹਨਾਂ ਦੀ ਹਨਾ।
ਸਿੰਗ ਆ ਡਾਕਟਰ ਕੱਲੇ ਤੇ ਪ੍ਰਿੰਟ ਵੈੜ ਦਾ। ਤੇ ਫੇਸ ਫੂਸ ਤੇ ਡੱਬ ਡਿਜ਼ਾਈਨ, ਸੀਲ ਠੰਡੀ ਡਾਕਟਰ।
ਸਹੀ ਆ। ਠੀਕ ਆ।
ਇੰਨੀ ਕੁ ਚੰਗੀ ਹੈਗੀ, ਕਿੰਨੀ ਕਹਿੰਦੇ ਉਨੀ। ਤੇ ਬਾਕੀ ਡਾਕਟਰ ਲੇਵੇ ਦੀ ਚੜਾਈ ਤੇ ਸਫਾਈ ਦਿਖਾ ਦੇ।
ਢਿੱਲ ਬੜੀ ਪਈ ਕਿਆ ਬਾਤ ਹੈ ਯਾਰ, ਬਣੂ ਬਹੁਤ ਹਨਾ ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਕਿਆ ਬਾਤ ਹੈ ਬਈ, ਕੱਲਾ ਕੱਲਾ ਥਣ, ਗੁਲਾਬੀ ਥਣ, ਫੁੱਲ ਬਰੀਡ, ਚਮਕ ਚਮਕ ਪੂਰੀ ਚੰਗੀ ਹੈ।
ਬੜਾ ਨਜਾਇਜ਼ ਡਾਕਟਰ ਲੇਵਾ ਕੱਢਣਾ ਵੈੜ ਨੇ। ਤੇ ਸੀਲ ਠੰਡੀ ਵਾਲੀ ਆ ਤੇ ਲੇਵਾ ਵੀ ਡਾਕਟਰ ਇੰਨਾ ਹੈਗਾ ਵੈੜ ਦਾ, ਕਿੰਨਾ ਕਹਿੰਦੇ ਓਨਾ। ਤੇ ਤਿਆਰੀ ਵੀ ਇੰਨੀ ਵੈੜ ਨੇ ਹੱਦੋਂ ਵਾਲੀ ਕਰਨੀ ਹੈ, ਕਿੰਨੀ ਕਹਦੇ।
ਤੋਰ ਦੇ ਬਾਈ।
ਤੇ ਲੇਵਾ ਵੀ ਡਾਕਟਰ ਦੇਖਿਆ, ਲੱਤਾਂ ਖੋਲ ਖੋਲ ਹੁਣ ਤੁਰਦੀ ਹੈਗੀ।
ਸਹੀ ਆ।
ਕਿੱਦੇ ਤਿਆਰ ਹੋ ਗਈ ਵੈੜ ਦੱਸੂਗੀ ਵੀ ਕੋਈ ਚੀਜ਼ ਆ ਮੈਂ।
ਮੈਂ ਕੋਈ ਚੀਜ਼ ਆ, ਸਹੀ ਗੱਲ ਆ।
ਚਲੇ ਡਾਕਟਰ ਸਿੰਗ ਹੈਗੇ, ਮੰਨ ਕੇ ਸਿੰਗਾਂ ਵਾਲੀ ਵੈੜ ਨਾ ਤਾਂ ਹੋਵੇ ਬਿਮਾਰ।
ਸਹੀ ਆ।
ਪਹਿਲੀ ਗੱਲ ਆਪਾਂ ਵੀ ਰੱਖਦੇ ਆਂਗੇ ਵੈੜ ਨੂੰ, ਬਿਮਾਰੀ ਬਹੁਤ ਘੱਟ ਹੋਊ ਜਿਹੜੀ ਸਿੰਗਾਂ ਵਾਲੀ ਵੈੜ ਹੋਈ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਲੇਵੇ ਦੀ ਕੁਆਲਿਟੀ, ਡੱਬ ਡਿਜ਼ਾਈਨ, ਫਿਟਿੰਗ ਫੂਟਿੰਗ ਵੱਛੀ ਚ ਬਰੀਕੀਆਂ ਬਰੂਕੀਆਂ ਬਹੁਤ ਨਜਾਇਜ਼ ਚੰਗੀਆਂ ਲੱਗੀਆਂ ਗਈਆਂ। ਸਿੰਗ ਆ ਡਾਕਟਰ ਕਹਿਣਾ ਕਰਨਾ ਕੁਛ ਨਹੀਂ, ਭਾਵੇਂ ਇੱਥੇ ਵਿਹੜੇ 'ਚ ਰੱਸਾ ਸਿੱਟ ਕੇ ਬਹਿ ਜਾ ਥੱਲੇ, ਕੁਛ ਨਹੀਂ ਕਹਿਣਾ।
ਮੁੱਲ ਜਾਇਜ਼ ਹੋਊ ਵੀਰੇ?
ਮੁੱਲ ਡਾਕਟਰ ਬਹੁਤ ਨਜਾਇਜ਼ ਜਾਇਜ਼ ਹੋਊਗਾ।
ਠੀਕ ਆ।
ਦੁੱਧ ਪੀਣ ਵਾਸਤੇ ਬੰਦੇ ਲਈ ਤਾਂ ਆਫਰ ਹੀ ਅੱਜ ਡਾਕਟਰ। ਦੁੱਧ 20 ਤੋਂ ਪਲੱਸ ਚੱਲਣਾ ਡਾਕਟਰ ਵੱਛੀ ਨੇ।
ਠੀਕ ਹੈ ਜੀ।
ਤੇ 20 ਕਿਲੋ ਪਲੂਣ ਦਾ ਦਿੱਤਾ ਵਗਾ। ਤੇ ਲੇਵੇ ਦੀ ਸਫਾਈ ਤੇ ਲੇਵੇ ਦੀ ਚੌੜਾਈ ਕਿੰਨੀ ਕਹਦੇ ਓਨੀ ਹੈਗੀ।
ਢਿੱਲ ਢੁੱਲ।
ਲੇਵਾ ਦੇਖ ਨਹੀਂ ਸਫਾਈ ਬੜੀ ਹੈ ਯਾਰ।
ਦੇ ਡਾਕਟਰ ਲੈ। ਤੇ ਥਣ ਸੀਲ ਠੰਡੀ ਡਾਕਟਰ, ਕਾਹਦੀਆਂ ਗੱਲਾਂ ਆਈਆਂ।
ਸਹੀ ਗੱਲ ਆ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ। ਅੱਗੇ ਵੀਰੇ ਆ ਗਈ ਲਾਸਟ ਤੇ, ਕਿਹੜਾ ਸੂਆ ਜੀ?
ਇਹ ਵੀ ਡਾਕਟਰ ਦੂਜਾ ਸੂਆ ਵੱਛੀ ਹੈਗੀ।
ਇਹ ਕਿੰਨੇ ਦਿਨ ਲਊ ਬਾਈ?
ਇਹ ਵੀ ਡਾਕਟਰ ਮੰਨ ਕੇ ਚੱਲ 5-4 ਦਿਨ ਲੈਂਦੀ ਹੈਗੀ।
5 ਤੋਂ 4 ਦਿਨ।
ਤੇ ਲੇਵੇ ਦੀ ਫਿਟਿੰਗ ਤੇ ਥਣ ਥੁਣ ਦਿਖਾਇਆ ਡਾਕਟਰ ਬੈੜ ਨੂੰ ਕਿੰਨਾ ਚੰਗਾ ਲੱਗਿਆ ਬਾਹਲੀ ਨਿਆਇ ਸੀਲ ਠੰਡੀ ਹੈਗੀ।
ਵਾਲਾ ਥਣ ਲੱਗਿਆ ਹਨਾ। ਥਣ ਢਿੱਲ ਬਹੁਤ ਪਈ ਆ, ਬਰੀਡ ਇੱਕ ਨੰਬਰ।
ਤੇ ਸਾਈਜ਼ ਇਹਦਾ ਵੀ ਚੈੱਕ ਕਰਾਇਆ ਡਾਕਟਰ, ਫੁੱਲ ਸਾਈਜ਼ ਆ ਬੈੜ ਦਾ।
ਹਾਂ, ਛੋਟੀ ਨਾ ਮੰਨਿਓ ਕਿ ਨਹੀਂ।
ਤੇ ਫੇਸ ਫੂਸ ਦੇਖ ਲੈ ਡਾਕਟਰ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਕੀ ਬਾਤ ਆ।
ਤੇ ਬਾਕੀ ਡਾਕਟਰ ਬੈੜ ਦੀ ਕੁਆਲਿਟੀ ਕੁਆਲਿਟੀ ਤੁਰਦੀ ਤਰਦੀ ਚੈੱਕ ਕਰਾ ਦੇ। ਤੇ ਕੱਦ ਕੁੱਦ ਬਰੀਕੀਆਂ ਬਰੂਕੀਆਂ ਡੱਬੜੀਆਂ ਬਹੁਤ ਚੰਗਾ ਡਾਕਟਰ ਬੈੜ ਦਾ।
ਕੱਚੀਆਂ ਨੇ, ਕੱਚੀਆਂ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਣਗੇ।
ਮੁੱਲ ਡਾਕਟਰ ਕੱਚੀਆਂ ਦੇ ਆਫਰਾਂ ਵਾਲੇ ਮੁੱਲ ਆਗੇ। ਇੰਨੇ ਹੀ ਚੰਗੇ ਹੈਗੇ, ਬੰਦਾ ਕਿਹੜਾ ਲੈ ਗਿਆ ਮੰਨ ਕੇ ਚੱਲ ਛੱਡ ਕੇ ਦੇਵਾਂਗੇ, ਮੂਹਰੇ ਵੀ ਅਗਲੇ ਨੂੰ ਵੀ ਕਮਾਈ ਦੇਣ ਵਹਿੜਾਂ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਤੋਰਾ ਤਾਰਾ ਵੱਛੀ ਦਾ ਦੇਖ ਲੈ ਕਿੰਨਾ ਚੰਗਾ ਹੈਗਾ। ਪੂਰੀਆਂ ਬਰੀਕੀਆਂ ਚ ਵੱਛੀ।
ਸਹੀ ਗੱਲ।
ਭਾਅ ਡਾਕਟਰ ਬਹੁਤ ਨਜਾਇਜ਼ ਛੋਟਾ ਹੋਣਾ ਇਹਦਾ।
ਠੀਕ ਆ ਬਾਈ।
ਹਾਂ, ਫੇਸ ਫੂਸ ਦਿਖਾਏ ਡਾਕਟਰ।
ਕਰਦੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋ, ਕੱਚੀ ਆ ਨਾ, ਕੱਚੀ ਦੇ ਹਿਸਾਬ ਨਾਲ ਮੁੱਲ ਜਮਾ ਹੀ ਖਿੱਚ ਕੇ ਰੱਖਣੇ ਆ।
ਥਣ ਡਾਕਟਰ ਰੁੱਗ ਰੁੱਗ ਦਾ ਲੱਗਿਆ ਹੋਇਆ ਵਹਿੜ ਨੂੰ।
ਸਹੀ ਗੱਲ ਆ। ਤੋਰਾ ਦੇਖੋ, ਬਰੀਡ ਇੱਕ ਨੰਬਰ ਆ ਬਾਈ।
ਬਾਕੀ ਡਾਕਟਰ ਲੇਵੇ ਲੂਵੇ ਥਣਾਂ ਥੁਣਾ ਦੇਖ ਲੈ ਕਿੰਨੀ ਚੰਗੀ ਹੈਗੀ। ਥਣ ਤਾਂ ਇੰਨਾ ਕੁ ਚੰਗਾ ਲੱਗਿਆ ਵੱਛੀ ਨੂੰ, 2 ਮਿੰਟ ਟਾਈਮ ਚੋ ਕੇ ਉੱਠ ਖੜੂਗਾ।
ਸਹੀ ਹੈ। ਹਾਂ, ਲੇਵਾ ਦੇਖੋ ਲੈ, ਕਿਆ ਬਾਤ ਆ, ਪੂਰੀ ਵਿੱਚੀ ਤੇ ਮੁੱਠੀ ਵਾਲਾ ਥਣ, ਕੱਚੀ ਆ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਦੇਖੋ ਉਸ ਹਿਸਾਬ ਨਾਲ ਦਿੰਦੀ ਹੈ ਕਿ ਨਹੀਂ ਬਾਈ?
ਹਾਂ ਡਾਕਟਰ, ਬਾਕੀ ਮੁੱਲ ਵੀ ਬਹੁਤ ਨਜਾਇਜ਼ ਹੈ ਜੀ, ਵੱਛੀ ਵੱਡੀ ਵੱਛੀ ਹੈ, ਕੋਈ ਛੋਟੀ ਨਹੀਂ।
ਸਹੀ ਗੱਲ ਆ ਬਾਈ। ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।